GNDS academy YouTube channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਆਪਾਂ ਲੈ ਕੇ ਆਏ ਹਾਂ ਅੱਜ ਦੀ ਕਲਾਸ, ਜਿਸ ਦੇ ਵਿੱਚ ਆਪਾਂ ਕਰਨ ਜਾ ਰਹੇ ਹਾਂ delhi saltnat ਦਾ khilji vansh। ਸੋ ਇਹ ਕਲਾਸ ਤੁਹਾਡੇ lecturer cadre ਤੇ master cadre ਦੇ ਵਿੱਚ ਬੜੀ ਸਹਾਈ ਹੋਣ ਵਾਲੀ ਹੈ। ਕਲਾਸ ਦੇ ਐਂਡ ਤੱਕ ਬਣੇ ਰਹੋ, ਦੇਖੋਗੇ ਤੁਸੀਂ ਬਿਲਕੁਲ ਡਿਟੋ ਜਿਹੜੇ ਹੈਗੇ ਨੇ MCQ ਤੁਹਾਨੂੰ ਦੇਖਣ ਨੂੰ ਮਿਲਣਗੇ। ਸੋ ਇਹਦੇ ਦੋ ਪਾਰਟ ਹੋਣਗੇ, 100 MCQ ਆਪਾਂ ਇਸ ਪਾਰਟ ਦੇ ਵਿੱਚ ਕਰਾਂਗੇ। ਪਹਿਲਾ ਪਾਰਟ ਹੈ ਜਿਹੜਾ, ਉਸ ਦੀ ਆਪਾਂ ਸ਼ੁਰੂਆਤ ਕਰਨ ਜਾ ਰਹੇ ਹਾਂ। ਆਓ ਜੀ ਸਾਥੀਓ, khilji vansh ਦੀ ਸਥਾਪਨਾ ਕਦੋਂ ਹੋਈ? khilji vansh ਦੀ ਸਥਾਪਨਾ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ khilji vansh ਹੈ ਜਿਹੜਾ ਸਾਥੀਓ 1290 ਈਸਵੀ ਦੇ ਵਿੱਚ ਜਿਹੜਾ ਹੈਗਾ ਐਸਟੈਬਲਿਸ਼ ਹੁੰਦਾ ਹੈ। ਜਿਹੜੀ ਸਲੇਵ ਡਾਇਨੈਸਟੀ ਹੈ, ਗੁਲਾਮ ਜਿਹੜਾ ਵੰਸ਼ ਹੈ, ਉਸ ਦੇ ਅੰਤ ਤੋਂ ਬਾਅਦ ਦੇ ਵਿੱਚ khilji vansh ਦੀ ਸਥਾਪਨਾ ਕਰਨ ਵਾਲਾ ਜਿਹੜਾ ਵਿਅਕਤੀ ਹੈ, ਉਸ ਦਾ ਨਾਮ ਹੈ ਜੀ ਜਲਾਲੁਦੀਨ ਖਿਲਜੀ। ਸੋ ਇਹ ਜਿਹੜਾ ਹੈਗਾ 1290 ਈਸਵੀ ਦੇ ਵਿੱਚ ਐਸਟੈਬਲਿਸ਼ ਕਰਦਾ ਹੈ, khilji vansh ਦੀ ਨੀਂਹ ਰੱਖਦਾ ਹੈ। ਉਸ ਤੋਂ ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਜਲਾਲੁਦੀਨ ਖਿਲਜੀ ਨੇ ਕਿੰਨੇ ਸਾਲ ਰਾਜ ਕੀਤਾ? ਸੋ ਜਲਾਲੁਦੀਨ ਖਿਲਜੀ ਹੈ ਸਾਥੀਓ ਜਿਹੜਾ, ਉਸਨੇ 6 ਸਾਲ ਰਾਜ ਕੀਤਾ ਹੈ, 1290 ਤੋਂ ਲੈ ਕੇ 1296 ਤੱਕ। ਜਲਾਲੁਦੀਨ ਖਿਲਜੀ ਨੇ 6 ਸਾਲ ਰਾਜ ਕੀਤਾ ਹੈ। ਬੜਾ ਉਦਾਰਵਾਦੀ ਜਿਹੜਾ ਹੈਗਾ ਇਹ ਨੇਤਾ ਸੀਗਾ, ਬੜੀ ਉਦਾਰਤਾ ਦੇ ਨਾਲ ਆਪਣਾ ਇਹਨੇ ਰਾਜ ਕੀਤਾ। 6 ਸਾਲਾਂ ਦੇ ਵਿੱਚ ਹੀ ਇਸ ਦੀ ਜਿਹੜੀ ਹੈਗੀ ਹੈ ਮੌਤ ਹੋ ਜਾਂਦੀ ਹੈ 1296 ਈਸਵੀ ਦੇ ਵਿੱਚ। ਸੋ ਬਿਲਕੁਲ ਤੁਹਾਨੂੰ ਪੂਰੇ ਦਾ ਪੂਰਾ ਜਿਹੜੀ ਥਿਊਰੀ ਟਾਈਪ ਟੌਪਿਕ ਆ ਉਹ ਕਲੀਅਰ ਹੋ ਜਾਣਾ ਜਦੋਂ ਤੁਸੀਂ ਇਹ MCQ ਦੀਆਂ ਕਲਾਸਾਂ ਨੂੰ ਦੇਖੋਗੇ। ਸੋ ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਜਲਾਲੁਦੀਨ ਖਿਲਜੀ ਨੂੰ ਕਿਸ ਨੇ ਮਾਰਿਆ? ਸੋ ਜਲਾਲੁਦੀਨ ਖਿਲਜੀ ਹੈ ਜਿਹੜਾ ਸਾਥੀਓ, ਉਸ ਦਾ ਕਤਲ ਕਰਨ ਵਾਲਾ ਸੀਗਾ ਜੀ ਅਲਾਉਦੀਨ ਖਿਲਜੀ। ਅਲਾਉਦੀਨ ਖਿਲਜੀ ਹੈ ਜਿਹੜਾ, ਉਹ ਇਹਨੂੰ ਕਤਲ ਕਰ ਦਿੰਦਾ ਹੈ 1296 ਈਸਵੀ ਦੇ ਵਿੱਚ। ਤੇ ਜਿਹੜਾ ਜਲਾਲੁਦੀਨ ਹੈ ਸਾਥੀਓ, ਉਹ ਉਸ ਦਾ ਚਾਚਾ ਲੱਗਦਾ ਹੁੰਦਾ ਰਿਸ਼ਤੇ ਦੇ ਵਿੱਚ। ਇਸ ਤਰ੍ਹਾਂ ਜਿਹੜੀ ਹੈਗੀ ਉਸ ਦੀ ਹੱਤਿਆ 1296 ਈਸਵੀ ਦੇ ਵਿੱਚ ਅਲਾਉਦੀਨ ਖਿਲਜੀ ਦੇ ਦੁਆਰਾ ਕੀਤੀ ਜਾਂਦੀ ਹੈ। ਤੇ ਇਹ ਬਿਲਕੁਲ ਆਈਡੀਓਲੋਜੀ ਦੇ ਤੌਰ ਤੇ ਜਲਾਲੁਦੀਨ ਤੋਂ ਬਿਲਕੁਲ ਉਲਟ ਹੁੰਦਾ। ਜਿੱਥੇ ਜਲਾਲੁਦੀਨ ਹੈ ਜਿਹੜਾ ਉਹ ਉਦਾਰਵਾਦੀ ਸੀਗਾ ਤੇ ਇੱਕ ਨਿਰਪੱਖ ਜਿਹੜਾ ਹੈਗਾ ਫੈਸਲੇ ਲੈਂਦਾ ਸੀ, ਜਿਹਦੇ ਵਿੱਚ ਕਿ ਮੰਨ ਲਓ ਤੁਸੀਂ ਉਹਦੇ ਫੈਸਲਿਆਂ ਦੇ ਵਿੱਚ ਪੱਖਪਾਤ ਨਹੀਂ ਹੁੰਦਾ ਸੀ, ਪਰ ਉਹਦੇ ਉਲਟ ਅਲਾਉਦੀਨ ਹੈ ਜਿਹੜਾ ਉਹ ਬਿਲਕੁਲ ਮਤਲਬ ਸਖਤੀ ਵਾਲੀ ਨੀਤੀ ਦੇ ਨਾਲ ਆਪਣਾ ਰਾਜ ਕਰਦਾ। ਠੀਕ ਹੈ, ਉਸ ਦੀ ਜਿਹੜੀ ਨੀਤੀ ਆ ਉਹਦੇ ਵਿੱਚ ਉਦਾਰਤਾ ਬਿਲਕੁਲ ਵੀ ਨਹੀਂ ਦੇਖਣ ਨੂੰ ਮਿਲਦੀ। ਅੱਗੇ ਚੱਲਦੇ ਹਾਂ ਜੀ, ਅਗਲਾ ਪ੍ਰਸ਼ਨ ਹੈ ਤੁਹਾਡਾ, ਕਹਿੰਦੇ ਅਲਾਉਦੀਨ ਖਿਲਜੀ ਦੀ ਸਭ ਤੋਂ ਵੱਡੀ ਜਿੱਤ ਕਿਹੜੀ ਸੀ? ਅਲਾਉਦੀਨ ਖਿਲਜੀ ਦੀ ਸਭ ਤੋਂ ਵੱਡੀ ਜਿੱਤ ਦੀ ਜਦੋਂ ਗੱਲ ਕਰਦੇ ਹਾਂ ਤਾਂ ਉਹ ਸੀਗੀ ਜੀ ਚਿਤੌੜ ਦੀ ਜਿੱਤ। ਚਿਤੌੜਗੜ੍ਹ ਦਾ ਕਿਲ੍ਹਾ ਜਿਹੜਾ ਹੈਗਾ ਜਦੋਂ ਜਿੱਤਿਆ ਜਾਂਦਾ, ਉਹ ਅਲਾਉਦੀਨ ਦੀ ਸਭ ਤੋਂ ਵੱਡੀ ਜਿੱਤ ਮੰਨੀ ਜਾਂਦੀ ਹੈ। ਇਸ ਜਿੱਤ ਦੇ ਨਾਲ ਉਸ ਦਾ ਜਿਹੜਾ ਰਾਜ ਹੈ ਉਹ ਇੱਕ ਤਰ੍ਹਾਂ ਨਾਲ ਪੱਕੇ ਪੈਰੀ ਹੋ ਜਾਂਦਾ ਅਤੇ ਨਾਲ ਦੀ ਨਾਲ ਉਸ ਦੇ ਲਈ ਜਿਹੜੀ ਸਭ ਤੋਂ ਵੱਡੀ ਚੁਣੌਤੀ ਹੁੰਦੀ ਹੈ ਚਿਤੌੜਗੜ੍ਹ ਦੀ, ਉਹ ਜਿਹੜਾ ਹੈਗਾ ਉਹਦੇ ਲਈ ਖਤਮ ਹੋ ਜਾਂਦੀ ਹੈ। ਸੋ ਸਾਥੀਓ, ਜਿਹੜੇ ਚਿਤੌੜਗੜ੍ਹ ਦਾ ਕਿਲ੍ਹਾ ਹੈ ਉਸ ਨੇ 1303 ਈਸਵੀ ਦੇ ਵਿੱਚ ਜਿਹੜਾ ਹੈਗਾ ਜਿੱਤਿਆ ਹੁੰਦਾ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਅਲਾਉਦੀਨ ਖਿਲਜੀ ਨੇ ਕੀਮਤ ਨਿਯੰਤਰਣ ਕਿਉਂ ਕੀਤਾ? ਸੋ ਅਲਾਉਦੀਨ ਖਿਲਜੀ ਦੇ ਟਾਈਮ 'ਤੇ ਸਭ ਤੋਂ ਵੱਡਾ ਜਿਹੜਾ ਉਹਦੇ ਦੁਆਰਾ ਰਿਫਾਰਮ ਕੀਤਾ ਜਾਂਦਾ ਕਿ ਉਹ ਵਸਤੂਆਂ ਦੀਆਂ ਕੀਮਤਾਂ ਜਿਹੜੀਆਂ ਹੈਗੀਆਂ ਉਹ ਨਿਯੰਤਰਿਤ ਕਰ ਦਿੰਦਾ, ਚੀਜ਼ਾਂ ਦੇ ਜਿਹੜੇ ਭਾਅ ਬੰਨ੍ਹ ਦਿੰਦਾ। ਉਹ ਉਹਨੇ ਜਿਹੜਾ ਹੈਗਾ ਫੌਜ ਦੇ ਲਈ ਕੀਮਤਾਂ ਨੂੰ ਨਿਯੰਤਰਣ ਕੀਤਾ ਤਾਂ ਕਿ ਫੌਜ ਨੂੰ ਸਸਤਾ ਸਮਾਨ ਹੈ ਜਿਹੜਾ ਉਹ ਮਿਲ ਸਕੇ। ਅਲਾਉਦੀਨ ਖਿਲਜੀ ਦੇ ਦੱਖਣੀ ਹਮਲਿਆਂ ਦੀ ਅਗਵਾਈ ਕਿਸ ਨੇ ਕੀਤੀ? ਸਾਥੀਓ, ਅਲਾਉਦੀਨ ਖਿਲਜੀ ਹੈ ਜਿਹੜਾ, ਉਹਨੂੰ ਦੱਖਣ ਦੇ ਵਿੱਚ ਕਾਮਯਾਬ ਕਰਨ ਵਾਲਾ ਇੱਕੋ ਇੱਕ ਜਿਹੜਾ ਵਿਅਕਤੀ ਹੁੰਦਾ ਜਿਸ ਦਾ ਨਾਂ ਸੀ ਮਲਕ ਕਫੂਰ। ਮਲਕ ਕਫੂਰ ਹੈ ਜਿਹੜਾ ਸਾਥੀਓ, ਇਸ ਨੂੰ ਅਲਾਉਦੀਨ ਖਿਲਜੀ ਹੈ ਜਿਹੜਾ ਉਹ ਮਤਲਬ ਖਰੀਦਦਾ ਹੁੰਦਾ ਮੰਡੀ ਦੇ ਵਿੱਚੋਂ, ਅਤੇ ਇਹ ਮਲਕ ਕਫੂਰ ਹੈ ਜਿਹੜਾ ਇਹ ਦੱਖਣ ਦੇ ਵਿੱਚ ਵੱਡੀ ਪੱਧਰ 'ਤੇ ਜਿਹੜੀਆਂ ਹੈਗੀਆਂ ਜਿੱਤਾਂ ਹਾਸਲ ਕਰਦਾ ਅਤੇ ਦੱਖਣ ਤੱਕ ਜਿਹੜਾ ਹੈਗਾ ਅਲਾਉਦੀਨ ਖਿਲਜੀ ਦਾ ਰਾਜ ਹੈ ਜਿਹੜਾ ਉਹ ਲੈ ਜਾਂਦਾ। ਸੋ ਇਸ ਤਰ੍ਹਾਂ ਅਲਾਉਦੀਨ ਨੇ ਚਿਤੌੜ ਨੂੰ ਕਦੋਂ ਜਿੱਤਿਆ? ਤੇ ਆਪਾਂ ਕਰ ਹੀ ਹਟੇ ਹਾਂ, ਲਗਭਗ 1303 ਈਸਵੀ ਦੇ ਵਿੱਚ ਚਿਤੌੜ ਦੇ ਕਿਲ੍ਹੇ ਨੂੰ ਜਿੱਤਦਾ ਹੈ ਅਲਾਉਦੀਨ ਖਿਲਜੀ। ਅਲਾਉਦੀਨ ਦੇ ਦਰਬਾਰ ਦਾ ਪ੍ਰਸਿੱਧ ਕਵੀ ਤੇ ਸੰਗੀਤਕਾਰ ਕੌਣ ਸੀ? ਸਾਥੀਓ, ਅਲਾਉਦੀਨ ਦੇ ਦਰਬਾਰ ਦੇ ਵਿੱਚ ਉਸ ਦੇ ਸਮੇਂ ਸਭ ਤੋਂ ਪ੍ਰਸਿੱਧ ਕਵੀ ਅਤੇ ਜਿਹੜਾ ਹੈਗਾ ਪ੍ਰਸਿੱਧ ਸੰਗੀਤਕਾਰ ਉਹ ਅਮੀਰ ਖੁਸਰੋ ਸੀ, ਅਮੀਰ ਖੁਸਰੋ ਸੀ, ਠੀਕ ਹੈ ਜੀ। ਅਮੀਰ ਖੁਸਰੋ ਆ ਜਿਹੜਾ ਉਹ ਇਹੋ ਜਿਹਾ ਪ੍ਰਸਿੱਧ ਕਵੀ ਸੀਗਾ ਕਿ ਉਸ ਦੀਆਂ ਜਿਹੜੀਆਂ ਰਚਨਾਵਾਂ ਨੇ ਉਹ ਸਾਨੂੰ ਆਪਣੇ ਜਿਹੜਾ ਹੈਗਾ khilji vansh ਦੇ ਨਾਲ ਨਾਲ delhi saltnat ਦੀ ਭਰਪੂਰ ਜਾਣਕਾਰੀ ਜਿਹੜੀ ਹੈਗੀ ਹੈ ਉਹ ਦਿੰਦੀਆਂ ਨੇ। ਉਸ ਤੋਂ ਅੱਗੇ ਜੀ ਤੁਹਾਡਾ ਪ੍ਰਸ਼ਨ, ਅਲਾਉਦੀਨ ਨੇ ਮੰਗੋਲਾਂ ਨੂੰ ਰੋਕਣ ਲਈ ਕੀ ਕੀਤਾ? ਸਾਥੀਓ, ਅਲਾਉਦੀਨ ਨੇ ਮੰਗੋਲਾਂ ਨੂੰ ਰੋਕਣ ਲਈ ਜਿਹੜਾ ਹੈਗਾ ਸਟਰੋਂਗ ਜਿਹੜੇ ਕਿਲ੍ਹੇ ਬਣਾਏ, ਠੀਕ ਹੈ, ਮਜ਼ਬੂਤ ਕਿਲ੍ਹੇ ਆ ਜਿਹੜੇ ਉਹ ਬਣਾਏ, ਸਟਰੋਂਗ ਫੋਰਟਸ ਦਾ ਨਿਰਮਾਣ ਕੀਤਾ। ਉਸ ਦੀ ਮਜ਼ਬੂਤ ਕਿਲ੍ਹੇਬੰਦੀ ਕਰਕੇ ਉਸਨੇ ਇੱਕ ਵੱਡੀ ਫੌਜ ਭਰਤੀ ਕੀਤੀ ਤਾਂ ਕਿ ਜਿਹੜੇ ਮੰਗੋਲ ਆ ਉਹਨਾਂ ਦੇ ਹਮਲਿਆਂ ਨੂੰ ਰੋਕਿਆ ਜਾ ਸਕੇ, ਜਿਸ ਦੇ ਵਿੱਚ ਉਹ ਕਾਫੀ ਹੱਦ ਤੱਕ ਕਾਮਯਾਬ ਵੀ ਹੁੰਦਾ। ਮਲਿਕ ਕਫੂਰ ਨੇ ਸਭ ਤੋਂ ਪਹਿਲਾਂ ਦੱਖਣ ਵਿੱਚ ਕਿਹੜਾ ਰਾਜ ਜਿੱਤਿਆ? ਮਲਿਕ ਕਫੂਰ ਹੈ ਜਿਹੜਾ ਸਾਥੀਓ, ਜਿਵੇਂ ਕਿ ਉਹ ਦੱਖਣ ਮੁਹਿੰਮਾਂ ਦੇ ਲਈ ਜਾਣਿਆ ਜਾਂਦਾ, ਅਲਾਉਦੀਨ ਦਾ ਪ੍ਰਸਿੱਧ ਸੈਨਾਪਤੀ ਅਤੇ ਬੜਾ ਵਿਸ਼ਵਾਸ ਪਾਤਰ, ਉਸਨੇ ਸਭ ਤੋਂ ਪਹਿਲਾਂ ਜਿਹੜਾ ਹੈਗਾ ਦੇਵਗਿਰੀ ਨੂੰ ਜਿੱਤਿਆ ਸੀਗਾ। ਦੇਵਗਿਰੀ ਹੈ ਜਿਹੜੀ ਉਹਨੇ 1306 ਈਸਵੀ ਦੇ ਵਿੱਚ ਜਿਹੜੀ ਹੈਗੀ ਜਿੱਤੀ ਸੀ। ਸਾਥੀਓ, ਦੇਵਗਿਰੀ ਦੀ ਜਿੱਤ ਹੈ ਜਿਹੜੀ ਉਹ ਦੱਖਣ ਦੇ ਵਿੱਚ ਬੜੀ ਮਹੱਤਵ ਰੱਖਦੀ ਸੀਗੀ। ਮਲਿਕ ਕਫੂਰ ਇਸ ਨੂੰ ਜਿੱਤ ਕੇ ਜਿਹੜਾ ਹੈਗਾ ਅਲਾਉਦੀਨ ਦੇ ਝੋਲੀ ਪਾ ਦਿੰਦਾ।
ਅਗਲਾ ਪ੍ਰਸ਼ਨ ਹੈ ਜੀ, ਅਲਾਉਦੀਨ ਨੇ ਆਪਣੀ ਫੌਜ ਦੀ ਗਿਣਤੀ ਕਿੰਨੀ ਰੱਖੀ ਸੀ? ਅਲਾਉਦੀਨ ਦੇ ਕੋਲ ਸਾਥੀਓ ਲਗਭਗ 2 ਲੱਖ ਦੇ ਕਰੀਬ ਹੈ ਜਿਹੜੀ ਉਹ ਫੌਜ ਸੀਗੀ, 2 ਲੱਖ ਜਿਹੜੇ ਸੈਨਿਕ ਉਹਦੇ ਭਰਤੀ ਕੀਤੇ ਹੋਏ ਸੀ। ਅਗਲਾ ਪ੍ਰਸ਼ਨ ਤੁਹਾਨੂੰ ਦਿਖਾਈ ਦੇ ਰਿਹਾ ਜੀ, ਅਲਾਉਦੀਨ ਦੇ ਸਿੰਘਾਸਨ ਤੇ ਬੈਠਣ ਤੋਂ ਬਾਅਦ ਸਭ ਤੋਂ ਪਹਿਲਾ ਹਮਲਾ ਕਿੱਥੇ ਕੀਤਾ ਗਿਆ? ਸੋ ਸਾਥੀਓ, ਅਲਾਉਦੀਨ ਦੇ ਸਿੰਘਾਸਨ ਤੇ ਬੈਠਣ ਤੋਂ ਬਾਅਦ ਸਭ ਤੋਂ ਪਹਿਲਾ ਹਮਲਾ ਉਹਨੇ ਭੀਲਸਾ ਤੇ ਕੀਤਾ ਸੀਗਾ। ਸੋ ਕਈ ਵਾਰ ਪ੍ਰਸ਼ਨ ਪੁੱਛਿਆ ਜਾਂਦਾ ਤੇ ਆਪਾਂ ਇਹਨੂੰ ਇਗਨੋਰ ਕਰ ਦਿੰਦੇ ਹਾਂ। ਸਭ ਤੋਂ ਪਹਿਲਾ ਹਮਲਾ ਜਿਹੜਾ ਹੈਗਾ ਅਲਾਉਦੀਨ ਨੇ ਉਹ ਭੀਲਸਾ ਦੇ ਸਥਾਨ ਤੇ ਕੀਤਾ ਸੀਗਾ ਜੀ। ਉਸਨੇ ਇਸ ਨੂੰ ਵੱਡੀ ਪੱਧਰ ਤੇ ਲੁੱਟਿਆ, ਇੱਥੋਂ ਵੱਡੀ ਪੱਧਰ ਤੇ ਧਨ ਪ੍ਰਾਪਤ ਕੀਤਾ। ਅਲਾਉਦੀਨ ਦੇ ਸਮੇਂ ਕਿਸ ਇਤਿਹਾਸਕਾਰ ਨੇ ਲਿਖਿਆ? ਉਹ ਕਿਹੜਾ ਇਤਿਹਾਸਕਾਰ ਸੀ ਜੋ ਅਲਾਉਦੀਨ ਦੇ ਸਮੇਂ ਲਿਖਦਾ ਹੈ ਜਾਂ ਰਚਨਾਵਾਂ ਕਰਦਾ ਹੈ? ਤਾਂ ਉਹ ਸੀਗਾ ਜੀ ਜ਼ਿਆਉਦੀਨ ਬਰਨੀ, ਪ੍ਰਸਿੱਧ ਇਤਿਹਾਸਕਾਰ ਉਸ ਸਮੇਂ ਦਾ ਜ਼ਿਆਉਦੀਨ ਬਰਨੀ, ਜਿਹੜਾ ਅਲਾਉਦੀਨ ਦੇ ਸ਼ਾਸਨ ਪ੍ਰਬੰਧ ਦੇ ਬਾਰੇ ਵੱਡੀ ਪੱਧਰ ਤੇ ਜਿਹੜਾ ਹੈਗਾ ਬੜੀ ਡਿਟੇਲਸ ਦੇ ਨਾਲ ਲਿਖਦਾ। ਇਹ ਆਪਣੇ ਕੋਲ ਜਿਹੜਾ ਪ੍ਰਾਇਮਰੀ ਸੋਰਸ ਹੈ ਜਿਹੜੇ ਅਲਾਉਦੀਨ ਜਾਂ ਕਹਿ ਲਓ ਕਿ delhi saltnat ਦੇ, ਠੀਕ ਹੈ ਜੀ, ਅਲਾਉਦੀਨ ਦੇ ਸਮੇਂ ਦੇ ਪ੍ਰਾਇਮਰੀ ਸੋਰਸ ਹੈ। ਇੱਕ ਤਾਂ ਹੈਗਾ ਜੀ ਅਮੀਰ ਖੁਸਰੋ, ਠੀਕ ਹੈ, ਜਿਹੜਾ ਲਿਖਦਾ, ਬਾਅਦ ਦੇ ਵਿੱਚ ਵੀ ਰਚਨਾਵਾਂ ਕਰਦਾ, ਅਤੇ ਦੂਜਾ ਜਿਹੜਾ ਹੈਗਾ ਜੀ ਉਹ ਜ਼ਿਆਉਦੀਨ ਬਰਨੀ। ਇਹਨਾਂ ਦੀਆਂ ਰਚਨਾਵਾਂ ਜਿਹੜੀਆਂ ਉਹ ਅੱਗੇ ਤੁਹਾਨੂੰ ਕੁਆਚਨਾਂ 'ਚ ਦੇਖਣ ਨੂੰ ਮਿਲਣਗੀਆਂ, ਤਾਂ ਕਰਕੇ ਆਪਾਂ ਉਹਨਾਂ ਨੂੰ ਡਿਟੇਲ ਦੇ ਵਿੱਚ ਨਹੀਂ ਕਰਾਂਗੇ। ਸੋ ਜੇ ਕਿਸੇ ਵੀ ਸਾਥੀ ਨੂੰ ਤੁਹਾਨੂੰ ਮੋਸਟਲੀ ਪਤਾ ਹੈ, ਉਹਨਾਂ ਨੂੰ ਕਮੈਂਟ ਜ਼ਰੂਰ ਕਰਿਆ ਕਰੋ। ਅੱਗੇ ਚੱਲਦੇ ਹਾਂ ਜੀ, ਅਲਾਉਦੀਨ ਨੇ ਦਿੱਲੀ ਦੇ ਵਿੱਚ ਕਿਹੜਾ ਨਵਾਂ ਕਿਲ੍ਹਾ ਬਣਵਾਇਆ? ਸਾਥੀਓ, ਅਲਾਉਦੀਨ ਨੇ ਦਿੱਲੀ ਦੇ ਵਿੱਚ ਸਿਰੀ ਫੋਰਟ ਬਣਾਇਆ ਸੀ, ਠੀਕ ਹੈ, ਸਿਰੀ ਫੋਰਟ ਬਣਾਇਆ ਸੀਗਾ। ਉਹਨੇ ਸਿਰੀ ਫੋਰਟ ਜਿਹੜਾ ਬਣਾ ਕੇ ਆਪਣੇ ਰਾਜ ਨੂੰ ਜਿਹੜਾ ਹੈਗਾ ਹੋਰ ਮਜ਼ਬੂਤ ਕੀਤਾ, ਆਪਣੇ ਰਾਜ ਨੂੰ ਹੋਰ ਮਜ਼ਬੂਤ ਕੀਤਾ। ਇਸੇ ਤਰ੍ਹਾਂ ਜਿੱਤਾਂ ਦੇ ਦੌਰਾਨ ਤੇ ਵੱਡੇ ਪੱਧਰ ਤੇ ਆਪਣੇ ਰਾਜ ਦਾ ਵਿਸਤਾਰ ਕਰਕੇ ਅਲਾਉਦੀਨ ਦੀ ਮੌਤ ਹੋ ਜਾਂਦੀ ਹੈ। ਤੇ ਆਪਾਂ ਨੂੰ ਪੁੱਛਿਆ ਗਿਆ ਮੌਤ ਕਦੋਂ ਹੁੰਦੀ ਹੈ, ਤਾਂ 1316 ਈਸਵੀ ਦੇ ਵਿੱਚ ਸਾਥੀਓ ਅਲਾਉਦੀਨ ਦੀ ਮੌਤ ਹੋ ਜਾਂਦੀ ਹੈਗੀ। ਅਲਾਉਦੀਨ ਦੀ ਮੌਤ ਤੋਂ ਬਾਅਦ ਦੇ ਵਿੱਚ ਸਿੰਘਾਸਨ ਤੇ ਬੈਠਣ ਵਾਲਾ ਸ਼ਾਸਕ ਹੈ ਜਿਹੜਾ ਉਹ ਕੁਤਬੁੱਦੀਨ ਮੁਬਾਰਕ ਖਿਲਜੀ ਹੁੰਦਾ। ਸਾਥੀਓ, ਅਲਾਉਦੀਨ ਦੀ ਮੌਤ ਕਦੋਂ ਹੋਈ? ਅਗਲਾ ਪ੍ਰਸ਼ਨ ਹੈ ਤੁਹਾਨੂੰ, ਸਿੰਘਾਸਨ ਤੇ ਕੌਣ ਬੈਠਿਆ? ਇਸ ਪ੍ਰਸ਼ਨ ਦੇ ਵਿੱਚ ਤੁਹਾਡਾ ਆਨਸਰ ਹੈ ਜੀ ਕੁਤਬੁੱਦੀਨ ਮੁਬਾਰਕ ਖਿਲਜੀ। ਸੋ ਕੁਤਬੁੱਦੀਨ ਮੁਬਾਰਕ ਜਿਹੜਾ ਖਿਲਜੀ ਆ ਉਹ ਸ਼ਾਸਕ ਬਣਦਾ, ਜਿਹੜਾ ਕਿ ਉਸ ਦਾ ਪੁੱਤਰ ਮੁਬਾਰਕ ਖਿਲਜੀ ਸਲਤਨਤ ਦਾ ਸ਼ਾਸਕ ਹੈ ਜਿਹੜਾ ਉਹ ਬਣ ਜਾਂਦਾ, ਸਲਤਨਤ ਦਾ ਸ਼ਾਸਕ ਹੈ ਜਿਹੜਾ ਉਹ ਬਣ ਜਾਂਦਾ। ਕਿਹਦਾ ਪੁੱਤਰ ਹੁੰਦਾ ਇਹ? ਅਲਾਉਦੀਨ ਖਿਲਜੀ ਦਾ। ਅੱਗੇ ਹੈ ਜੀ ਤੁਹਾਡਾ, ਮੁਬਾਰਕ ਖਿਲਜੀ ਨੂੰ ਕਿਸ ਨੇ ਮਾਰਿਆ? ਇਸੇ ਤਰ੍ਹਾਂ ਮੁਬਾਰਕ ਖਿਲਜੀ ਦਾ ਵੀ ਕਤਲ ਹੋ ਜਾਂਦਾ, ਜਿਹਨੂੰ ਖੁਸਰੋ ਖਾਨ ਮਾਰਦਾ। ਖੁਸਰੋ ਖਾਂ ਮਾਰਦਾ ਸਾਥੀਓ, 1320 ਈਸਵੀ ਦੇ ਵਿੱਚ ਖੁਸਰੋ ਖਾਂ ਮੁਬਾਰਕ ਖਿਲਜੀ ਦਾ ਕਤਲ ਕਰ ਦਿੰਦਾ ਤੇ khilji vansh ਦਾ ਇਸ ਦੇ ਨਾਲ ਹੀ ਜਿਹੜਾ ਹੈਗਾ ਅੰਤ ਹੋ ਜਾਂਦਾ। ਤਾਂ ਜੇ ਆਪਾਂ ਨੂੰ ਪੁੱਛਿਆ ਜਾਵੇ khilji vansh ਦਾ ਅੰਤ ਕਦੋਂ ਹੋਇਆ, ਤਾਂ khilji vansh ਦਾ ਅੰਤ ਹੈ ਜਿਹੜਾ ਉਹ 1320 ਈਸਵੀ ਦੇ ਵਿੱਚ ਹੁੰਦਾ ਸਾਥੀਓ, ਜਦੋਂ ਖੁਸਰੋ ਖਾਨ ਮੁਬਾਰਕ ਖਿਲਜੀ ਦਾ ਕਤਲ ਕਰ ਦਿੰਦਾ। 1320 ਈਸਵੀ ਦੇ ਵਿੱਚ ਖੁਸਰੋ ਖਾਨ ਜਿਹੜਾ ਹੈਗਾ ਉਹਨੂੰ ਗਿਆਸੁਦੀਨ ਤੁਗਲਕ ਨੇ ਮਾਰ ਕੇ ਫਿਰ ਨਵਾਂ ਵੰਸ਼ ਹੈ ਜਿਹੜਾ ਉਹ ਸ਼ੁਰੂ ਕਰ ਦਿੰਦਾ। ਇਸੇ ਦੇ ਨਾਲ ਹੀ ਇੱਕ ਸੈਨਾਪਤੀ ਹੁੰਦਾ ਤੁਗਲਕ ਵੰਸ਼, ਜਿਹਦੇ ਨਾਲ ਸ਼ੁਰੂਆਤ ਹੁੰਦੀ ਹੈ, ਜਿਸ ਦਾ ਨਾਮ ਗਿਆਸੁਦੀਨ ਹੁੰਦਾ। ਉਹ ਖੁਸਰੋ ਖਾਨ ਨੂੰ ਕਤਲ ਕਰ ਦਿੰਦਾ ਅਤੇ ਫਿਰ ਆਪਣਾ ਨਵਾਂ ਵੰਸ਼ ਚਲਾਉਂਦਾ, ਜਿਸ ਨੂੰ ਆਪਾਂ ਤੁਗਲਕ ਵੰਸ਼ ਦੇ ਨਾਂ ਨਾਲ ਜਾਣਦੇ ਹਾਂ। ਅੱਗੇ ਚੱਲਦੇ ਹਾਂ ਸਾਥੀਓ, ਪ੍ਰਸ਼ਨ ਹੈ ਤੁਹਾਡਾ, ਅਲਾਉਦੀਨ ਨੇ ਗੁਜਰਾਤ ਕਦੋਂ ਜਿੱਤਿਆ? ਅਲਾਉਦੀਨ ਦੀਆਂ ਜਿੱਤਾਂ ਦੇ ਵਿੱਚੋਂ ਮਹੱਤਵਪੂਰਨ ਜਿੱਤ ਗੁਜਰਾਤ ਦੀ ਜਿੱਤ ਸੀ, ਜਿਹੜੀ ਉਸਨੇ 1299 ਦੇ ਵਿੱਚ ਪ੍ਰਾਪਤ ਕੀਤੀ। 1299 ਦੇ ਵਿੱਚ ਗੁਜਰਾਤ ਜਿੱਤ ਕੇ ਉਸਨੇ ਜਿਹੜਾ ਹੈਗਾ ਆਪਣੇ ਰਾਜ ਦਾ ਵਿਸਥਾਰ ਕੀਤਾ ਅਤੇ ਆਰਥਿਕ ਪੱਖੋਂ ਬੜਾ ਲਾਭ ਹੋਇਆ ਅਲਾਉਦੀਨ ਨੂੰ ਗੁਜਰਾਤ ਨੂੰ ਜਿੱਤਣ ਦੇ ਵਿੱਚ। ਅਗਲਾ ਪ੍ਰਸ਼ਨ ਆ ਸਾਥੀਓ ਤੁਹਾਡਾ, ਅਲਾਉਦੀਨ ਨੇ ਦੱਖਣ ਦੇ ਕਿਹੜੇ ਰਾਜ ਨੂੰ ਟੈਕਸ ਦੇਣ ਤੇ ਮਜਬੂਰ ਕੀਤਾ? ਸੋ ਅਲਾਉਦੀਨ ਨੇ ਦੱਖਣ ਦੇ ਵਿੱਚ ਟੈਕਸ ਦੇਣ ਦੇ ਲਈ ਮਜਬੂਰ ਕੀਤਾ ਸੀ ਜੀ ਬਰੰਗਲ ਨੂੰ, ਠੀਕ ਹੈ, ਵੀ ਜਾਂ ਤਾਂ ਵੱਡੀ ਗਿਣਤੀ ਦੇ ਵਿੱਚ ਟੈਕਸ ਦਿਓ ਤੇ ਨਹੀਂ ਫਿਰ ਉਹਦੇ ਤੇ ਵੀ ਅਟੈਕ ਕਰ ਦਿੱਤਾ ਜਾਊਗਾ। ਹਾਂਜੀ, ਅਗਲਾ ਪ੍ਰਸ਼ਨ ਆ ਸਾਥੀਓ ਤੁਹਾਡਾ, ਅਲਾਉਦੀਨ ਖਿਲਜੀ ਨੇ ਕਿਸ ਪ੍ਰਣਾਲੀ ਰਾਹੀਂ ਕਿਸਾਨਾਂ ਤੋਂ ਲਗਾਨ ਵਸੂਲ ਕੀਤਾ? ਸੋ ਖਰਾਜ ਪ੍ਰਣਾਲੀ ਦੇ ਰਾਹੀਂ ਅਲਾਉਦੀਨ ਖਿਲਜੀ ਨੇ ਜਿਹੜਾ ਹੈਗਾ ਸਾਥੀਓ ਕਿਸਾਨਾਂ ਤੋਂ ਲਗਾਨ ਜਿਹੜਾ ਉਹ ਵਸੂਲ ਕੀਤਾ। ਅਲਾਉਦੀਨ ਖਿਲਜੀ ਨੇ ਜਿਹੜੀ ਖਰਾਜ ਪ੍ਰਣਾਲੀ ਉਹ ਚਲਾਈ, ਇਹਦੇ ਰਾਹੀਂ ਉਹ ਕਿਸਾਨਾਂ ਤੋਂ 50% ਜਿਹੜਾ ਕਰ ਹੈ ਜਾਂ ਕਹਿ ਲਓ ਕਿ ਲਗਾਨ ਹੈ ਜਿਹੜਾ ਉਹ ਲੈਂਦਾ ਸੀ। ਠੀਕ ਹੈ ਜੀ, ਲਗਾਨ ਜਾਂ ਕਰ ਉਹ ਲੈਂਦਾ ਸੀ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਅਲਾਉਦੀਨ ਨੇ ਆਪਣੇ ਆਪ ਨੂੰ ਕਿਸ ਖਿਤਾਬ ਨਾਲ ਜੋੜਿਆ? ਅਲਾਉਦੀਨ ਨੇ ਆਪਣੇ ਆਪ ਨੂੰ ਇੱਕ ਖਿਤਾਬ ਦਿੱਤਾ ਜਿਹਦੇ ਨਾਂ ਸੀਗਾ ਜ਼ਿਲ ਏ ਇਲਾਹੀ, ਜ਼ਿਲ ਏ ਇਲਾਹੀ। ਠੀਕ ਹੈ ਜੀ, ਉਸਨੇ ਇਸ ਖਿਤਾਬ ਦੇ ਨਾਲ ਆਪਣੇ ਨੂੰ ਜੋੜ ਕੇ ਉਹਨੇ ਕਿਹਾ ਕਿ ਉਹ ਖੁਦ ਖੁਦਾ ਦਾ ਸਾਇਆ, ਜ਼ਿਲ ਏ ਇਲਾਹੀ, ਠੀਕ ਹੈ, ਖੁਦਾ ਦਾ ਇੱਕ ਸਾਇਆ ਹੈਗਾ, ਸ਼ੈਡੋ ਆਫ ਗੋਡ ਹੈਗੀ ਕਹਿੰਦਾ। ਅੱਗੇ ਚੱਲਦੇ ਹਾਂ ਜੀ, ਤੁਹਾਡਾ ਪ੍ਰਸ਼ਨ ਆ ਸਾਥੀਓ, ਅਲਾਉਦੀਨ ਨੇ ਕਿਹੜੇ ਰਾਜ ਨੂੰ ਆਪਣੀ ਜਿੱਤ ਤੋਂ ਬਾਅਦ ਲੁੱਟਿਆ ਸੀ? ਤਾਂ ਅਲਾਉਦੀਨ ਆਪਣੀ ਜਿੱਤ ਤੋਂ ਬਾਅਦ ਜਿਹੜਾ ਹੈਗਾ ਜਿੱਤ ਕਰਕੇ ਗੁਜਰਾਤ ਨੂੰ ਹੀ ਲੁੱਟਦਾ, ਜਿੱਥੋਂ ਉਹਨੂੰ ਵੱਡੀ ਪੱਧਰ ਤੇ ਆਰਥਿਕ ਲਾਭ ਹੁੰਦਾ। ਅੱਗੇ ਜੀ 1299 ਦੇ ਵਿੱਚ ਗੁਜਰਾਤ ਨੂੰ ਉਸਨੇ ਜਿਹੜਾ ਹੈਗਾ ਜਿੱਤ ਕੇ ਇੱਥੇ ਵੱਡੇ ਪੱਧਰ ਤੇ ਲੁੱਟਮਾਰ ਕੀਤੀ ਸੀ। ਇੱਥੋਂ ਵੀ ਤੁਹਾਡਾ MCQ clear ਹੁੰਦਾ ਹੈ। ਅਗਲਾ ਪ੍ਰਸ਼ਨ ਹੈ ਸਾਥੀਓ ਤੁਹਾਡਾ, ਅਲਾਉਦੀਨ ਨੇ ਮਦੁਰਾਈ ਤੇ ਹਮਲਾ ਕਰਨ ਲਈ ਕਿਹੜੇ ਸੈਨਾਪਤੀ ਨੂੰ ਭੇਜਿਆ ਸੀ? ਅਲਾਉਦੀਨ ਨੇ ਮਦੁਰਾਈ ਤੇ ਹਮਲਾ ਕਰਨ ਲਈ ਮਲਿਕ ਕਫੂਰ ਨੂੰ ਭੇਜਿਆ ਸੀਗਾ। ਮੋਸਟਲੀ ਦੱਖਣ ਦੀਆਂ ਸਾਰੀਆਂ ਮੁਹਿੰਮਾਂ ਨੂੰ ਹੀ ਮਲਿਕ ਕਫੂਰ ਹੈ ਜਿਹੜਾ ਉਹ ਲੀਡ ਕਰਦਾ। ਮਲਿਕ ਕਫੂਰ ਜਿਹੜਾ ਹੈਗਾ ਜੀ ਉਹ ਜਿੱਤ ਕੇ ਮਦੁਰਾਈ ਨੂੰ ਖਿਲਜੀ ਸਲਤਨਤ ਜਾਂ ਕਹਿ ਲਓ ਕਿ delhi saltnat ਦੇ khilji vansh ਦੇ ਅਧੀਨ ਕਰ ਦਿੰਦਾ। ਇਹ ਵੀ ਉਸ ਨੂੰ ਆਰਥਿਕ ਪੱਖੋਂ ਅਤੇ ਜਿਹੜਾ ਹੈਗਾ ਰਾਜਨੀਤਿਕ ਪੱਖੋਂ ਵੱਡੇ ਪੱਧਰ 'ਤੇ ਜਿਹੜਾ ਉਹਦੇ ਲਈ ਫਾਇਦੇਮੰਦ ਹੁੰਦਾ ਮਲਿਕ ਕਫੂਰ ਅਤੇ ਉਹਦੀਆਂ ਜਿੱਤਾਂ। ਸੋ ਸਾਥੀਓ, ਕਲਾਸ ਵਧੀਆ ਲੱਗ ਰਹੀ ਹੋਊਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ, ਹੋਰ ਸਾਥੀਆਂ ਨਾਲ ਸ਼ੇਅਰ ਜ਼ਰੂਰ ਕਰੋ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕਲਾਸ ਦਾ ਸਮਾਂ ਆਪਣਾ 5 ਵਜੇ ਹੁੰਦਾ ਜੀ, ਠੀਕ ਹੈ। ਸੋ ਕਲਾਸ ਨੂੰ ਦੇਖਿਆ ਕਰੋ, ਕਲਾਸ ਦੇ ਨਾਲ ਜੁੜਿਆ ਕਰੋ ਜੀ। ਅਤੇ ਜਿਹੜੇ ਤੁਹਾਡੇ ਪੇਡ ਬੈਚ ਨੇ ਉਹ ਆਪਣੀ ਅਫੀਸ਼ੀਅਲੀ ਐਪ GNDS academy 'ਤੇ ਤੁਹਾਨੂੰ ਮਿਲ ਜਾਣਗੇ। ਐਪ ਨੂੰ ਡਾਊਨਲੋਡ ਕਰਕੇ ਉੱਥੋਂ ਤੁਸੀਂ ਜਿਹੜੇ ਬੈਚ ਨੇ ਉਹਨਾਂ ਨੂੰ ਵੀ ਬਾਏ ਕਰ ਸਕਦੇ ਹੋ। 100% ਸ਼ਿਓਰਟੀ ਹੈ ਕਿ ਤੁਹਾਨੂੰ ਸਾਰੇ ਦਾ ਸਾਰਾ ਸਿਲੇਬਸ, ਕੱਲੀ ਕੱਲੀ ਲਾਈਨ ਕਵਰ ਅਪ ਕੀਤੀ ਹੋਊਗੀ। ਤੁਸੀਂ ਉੱਥੋਂ ਸਟੱਡੀ ਮਟੀਰੀਅਲ, ਜਿਹੜੇ ਨੋਟਸ ਨੇ, ਉਹਨਾਂ ਨੂੰ ਇੱਕ ਡੈਮੋ ਦੇ ਤੌਰ 'ਤੇ ਦੇਖ ਵੀ ਸਕਦੇ ਹੋ। ਇੱਕ ਇੱਕ ਦੋ ਟੌਪਿਕ ਨੇ ਜਿਹੜੇ ਉਹ ਤੁਹਾਨੂੰ ਉੱਥੋਂ ਦੇਖਣ ਨੂੰ ਮਿਲ ਜਾਣਗੇ। ਇਸ ਕਰਕੇ ਤੁਹਾਨੂੰ ਜਿਹੜਾ ਹੈਗਾ ਉਹ ਐਪ ਨੂੰ ਡਾਊਨਲੋਡ ਕਰਕੇ ਮਟੀਰੀਅਲ ਨੂੰ ਜ਼ਰੂਰ ਦੇਖਣਾ ਚਾਹੀਦਾ। ਸੋ ਜੋ ਵੀ ਸਾਥੀ ਸਾਡੇ ਨਾਲ ਨਵੇਂ ਜੁੜਦੇ ਨੇ, ਉਹ GNDS academy app ਨੂੰ ਜ਼ਰੂਰ ਇੰਸਟਾਲ ਕਰੋ। ਉਸ ਦੇ ਵਿੱਚ ਤੁਸੀਂ ਜਿਹੜੇ ਹੈਗੇ ਨੇ ਕੋਰਸ, ਉਹਨਾਂ ਦਾ ਜਿਹੜਾ ਹੈਗਾ ਫ੍ਰੀ ਨੋਟਸਾਂ ਦਾ ਮਟੀਰੀਅਲ ਹੈ ਜਿਹੜਾ, ਉਹ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਫ੍ਰੀ ਮਟੀਰੀਅਲ ਵੀ ਉਹਦੇ ਵਿੱਚ ਹੀ ਅਪਲੋਡ ਕੀਤਾ ਜਾਂਦਾ ਅਤੇ ਪੇਡ ਬੈਚ ਦੇ ਜਿਹੜੇ ਨੋਟਸ ਨੇ ਤੁਹਾਡੇ ਕੋਰਸ ਦੇ, ਉਹਨਾਂ ਨੂੰ ਵੀ ਤੁਸੀਂ ਉੱਥੋਂ ਦੇਖ ਸਕਦੇ ਹੋ ਅਤੇ ਬਾਏ ਕਰ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਪੇਡ ਜਿਹੜਾ ਹੈਗਾ ਪ੍ਰਿੰਟਡ, ਵਿਦ ਪ੍ਰਿੰਟਡ ਨੋਟਸ ਅਤੇ ਨਾਨ ਪ੍ਰਿੰਟਡ ਨੋਟਸ ਦੇ ਅਲੱਗ-ਅਲੱਗ ਬੈਚ ਨੇ ਅਤੇ ਅਲੱਗ-ਅਲੱਗ ਉਹਨਾਂ ਦੀਆਂ ਫੀਸਾਂ ਨੇ। ਸੋ ਜ਼ਿਆਦਾ ਜਾਣਕਾਰੀ ਦੇ ਲਈ ਤੁਸੀਂ ਜਿਹੜਾ WhatsApp number ਆ, ਉਸ 'ਤੇ ਵੀ ਕੰਟੈਕਟ ਕਰ ਸਕਦੇ ਹੋ। ਸਾਰੇ ਹੀ link WhatsApp group, Telegram group description ਦੇ ਵਿੱਚ ਪਏ ਨੇ। ਫ੍ਰੀ ਕਲਾਸਾਂ ਦੇ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਪਏ ਨੇ, ਉੱਥੋਂ ਤੁਸੀਂ ਇਹਨਾਂ ਕਲਾਸਾਂ ਨੂੰ ਵੀ ਜ਼ਰੂਰ ਦੇਖੋ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਅਲਾਉਦੀਨ ਖਿਲਜੀ ਨੇ ਜਿਹੜਾ ਹੈਗਾ ਕਿਸੇ ਵੀ ਰਾਜੇ ਨਾਲ ਵਿਆਹ ਦੀ ਸੰਧੀ ਕਿਉਂ ਨਹੀਂ ਕੀਤੀ? ਪ੍ਰਸ਼ਨ ਦੇਖੋ ਜੀ, ਉਸ ਅਲਾਉਦੀਨ ਇੱਕੋ ਇੱਕ ਇਹੋ ਜਿਹਾ ਸ਼ਾਸਕ ਹੈ ਜਿਹੜਾ ਇਹ ਹੁਣ ਤੱਕ ਦਾ, ਜਿਸ ਨੇ ਕਿਸੇ ਵੀ ਰਾਜੇ ਦੇ ਨਾਲ ਜਿਹੜਾ ਵਿਆਹ ਦੀ ਸੰਧੀ ਨਹੀਂ ਕੀਤੀ, ਮਤਲਬ ਰਿਸ਼ਤਾ ਨਹੀਂ ਕਾਇਮ ਕੀਤਾ, ਕਿਉਂਕਿ ਉਹ ਸੁਤੰਤਰ ਸ਼ਾਸਕ ਬਣਨਾ ਚਾਹੁੰਦਾ ਸੀ ਅਤੇ ਸੁਤੰਤਰ ਰਹਿਣਾ ਚਾਹੁੰਦਾ ਸੀ, ਵਾਂਟਡ ਟੂ ਬੀ ਇੰਡੀਪੈਂਡੈਂਟ। ਅਲਾਉਦੀਨ ਹੋਰ ਰਾਜਿਆਂ 'ਤੇ ਨਿਰਭਰ ਨਹੀਂ ਰਹਿਣਾ ਚਾਹੁੰਦਾ ਸੀ, ਤਾਂ ਕਰਕੇ ਉਹਨੇ ਜਿਹੜੇ ਹੈਗੇ ਨੇ ਵਿਆਹ ਸੰਧੀ ਹੈ ਜਿਹੜੀ ਉਹ ਨਹੀਂ ਕੀਤੀ। ਅਲਾਉਦੀਨ ਦੇ ਸਮੇਂ ਸਭ ਤੋਂ ਵੱਡਾ ਖਤਰਾ ਕਿਸ ਪਾਸਿਓਂ ਸੀ? ਸਾਥੀਓ, ਮੰਗੋਲਾਂ ਦਾ ਖਤਰਾ ਅਲਾਉਦੀਨ ਦੇ ਸਮੇਂ ਸਭ ਤੋਂ ਵੱਡਾ ਖਤਰਾ ਸੀਗਾ ਕਿ ਮੰਗੋਲਾਂ ਦੇ ਹਮਲੇ। ਇਸੇ ਲਈ ਉਹਨਾਂ ਤੋਂ ਸੁਰੱਖਿਆ ਰਹਿਣ ਦੇ ਲਈ ਹੀ ਇਹ ਕਿਲ੍ਹਿਆਂ ਦਾ ਨਿਰਮਾਣ ਕਰਦਾ। ਉਹਨਾਂ ਤੋਂ ਸੁਰੱਖਿਅਤ ਰਹਿਣ ਦੇ ਲਈ ਹੀ ਇਹ ਲਗਭਗ 2 ਲੱਖ ਦੇ ਕਰੀਬ ਜਿਹੜੀ ਹੈਗੀ ਆ ਫੌਜ ਹੈ ਜਿਹੜੀ ਉਹ ਭਰਤੀ ਕਰਦਾ। ਅੱਗੇ ਚੱਲਦੇ ਹਾਂ ਜੀ, ਤੁਹਾਡਾ ਪ੍ਰਸ਼ਨ ਹੈ, ਅਲਾਉਦੀਨ ਨੇ ਆਪਣੀ ਫੌਜ ਕਿਹੜੀ ਪ੍ਰਣਾਲੀ ਲਾਗੂ ਕੀਤੀ? ਉਸਨੇ ਆਪਣੀ ਫੌਜ ਦੇ ਵਿੱਚ ਦਾਗ ਅਤੇ ਚਿਹਰਾ ਪ੍ਰਣਾਲੀ ਹੈ ਜਿਹੜੀ ਉਹ ਸ਼ੁਰੂ ਕੀਤੀ, ਜਿਨ੍ਹਾਂ ਨੂੰ ਕੁਝ ਸਮੇਂ ਦੇ ਲਈ ਪਹਿਲਾਂ ਬਲਬਨ ਹੈ ਜਿਹੜਾ ਉਹ ਵੀ ਲਾਗੂ ਕਰਦਾ, ਠੀਕ ਹੈ। ਪਰ ਇਹ ਦਾਗ ਅਤੇ ਚਿਹਰਾ ਪ੍ਰਣਾਲੀ ਨੂੰ 100% ਜਿਹੜਾ ਇੰਪਲੀਮੈਂਟ ਕਰਨ ਵਾਲਾ ਵਿਅਕਤੀ ਹੈ ਸਾਥੀਓ, ਉਹ ਸੀਗਾ ਅਲਾਉਦੀਨ ਖਿਲਜੀ। ਦਾਗ ਦਾ ਮਤਲਬ ਘੋੜਿਆਂ ਨੂੰ ਦਾਗਿਆ ਜਾਂਦਾ ਸੀ ਅਤੇ ਚਿਹਰੇ ਦੀ ਰਜਿਸਟ੍ਰੇਸ਼ਨ ਦਾ ਮਤਲਬ ਜਿਹੜੇ ਸੈਨਿਕ ਹੁੰਦੇ ਸੀਗੇ ਜਾਂ ਘੋੜਿਆਂ ਦੇ ਮਾਲਕ ਹੁੰਦੇ ਸੀਗੇ, ਉਹਨਾਂ ਦੇ ਚਿਹਰਿਆਂ ਦਾ ਰਿਕਾਰਡ ਆ ਜਿਹੜਾ ਉਹ ਲਿਖਤੀ ਰੂਪ 'ਚ ਰੱਖ ਲਿਆ ਜਾਂਦਾ ਸੀ, ਵੀ ਨੱਕ ਤਿੱਖਾ, ਠੀਕ ਹੈ, ਰੰਗ ਸਾਵਲਾ ਜਾਂ ਗੋਰਾ, ਵਾਲ ਲੰਬੇ ਜਾਂ ਕੱਦ ਇੰਨੇ ਫੁੱਟ, ਇਸ ਤਰ੍ਹਾਂ ਆਕਾਰ ਆ ਜਿਹੜਾ ਉਹਨੂੰ ਲਿਖ ਕੇ ਰੱਖ ਲਿਆ ਜਾਂਦਾ ਸੀ ਅਤੇ ਉਸ ਨੂੰ ਕਹਿੰਦੇ ਸੀ ਚਿਹਰਾ ਰਜਿਸਟ੍ਰੇਸ਼ਨ। ਉਸਨੇ ਘੋੜਿਆਂ 'ਤੇ ਦਾਗ ਲਾ ਕੇ ਅਤੇ ਸੈਨਾ ਦਾ ਜਿਹੜਾ ਹੁਲੀਆ ਉਹ ਲਿਖ ਕੇ ਜਾਂ ਉਹਨੂੰ ਨੋਟ ਕਰਕੇ ਰੱਖਣਾ, ਤਾਂ ਕਿ ਕੋਈ ਧੋਖਾਧੜੀ ਨਾ ਹੋ ਸਕੇ, ਕੋਈ ਹੋਰ ਸੈਨਿਕ ਹੈ ਜਿਹੜਾ ਜਾਅਲੀ ਸੈਨਿਕ ਨਾ ਭਰਤੀ ਹੋ ਸਕੇ ਜਾਂ ਉਹਦਾ ਕੋਈ ਨੁਕਸਾਨ ਨਾ ਹੋਵੇ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਅਲਾਉਦੀਨ ਨੇ ਕਿਸ ਸੂਬੇ ਵਿੱਚ ਖਿਲਜੀ ਸਰਕਾਰ ਦੀ ਮਜ਼ਬੂਤੀ ਦੇ ਲਈ ਵਿਸ਼ੇਸ਼ ਧਿਆਨ ਦਿੱਤਾ? ਤਾਂ ਦਿੱਲੀ ਦੇ ਵਿੱਚ ਸਾਥੀਓ ਅਲਾਉਦੀਨ ਖਿਲਜੀ ਹੈ ਜਿਹੜਾ ਵੱਡੇ ਪੱਧਰ 'ਤੇ ਧਿਆਨ ਦਿੰਦਾ ਹੈ ਦਿੱਲੀ ਦੀ ਮਜ਼ਬੂਤੀ ਦੇ ਲਈ। ਦਿੱਲੀ ਕਿਉਂਕਿ ਉਸਦੇ ਸਲਤਨਤ ਦੀ ਰਾਜਧਾਨੀ ਸੀ, ਇਸ ਕਰਕੇ ਉਹ ਦਿੱਲੀ ਨੂੰ ਵੱਡੇ ਪੱਧਰ 'ਤੇ ਮਜ਼ਬੂਤ ਕਰਦਾ ਆਪਣੇ ਰਾਜ ਦੇ ਵਿੱਚ।
ਅਗਲਾ ਪ੍ਰਸ਼ਨ ਹੈ ਜੀ, khilji vansh ਦੇ ਅਖੀਰਲੇ ਸ਼ਾਸਕ ਕੌਣ ਸਨ? khilji vansh ਦੇ ਅਖੀਰਲੇ ਸ਼ਾਸਕ ਸੀਗੇ ਜੀ ਖੁਸਰੋ ਖਾਨ। khilji vansh ਦਾ ਆਖਰੀ ਸ਼ਾਸਕ ਆ ਜਿਹੜਾ ਉਹ ਸੀਗਾ ਖੁਸਰੋ ਖਾਨ। ਇਹਨੂੰ ਕਤਲ ਕੌਣ ਕਰਦਾ ਜੀ? ਤੁਗਲਕ। ਠੀਕ ਹੈ, ਇਹਨੂੰ ਕਤਲ ਕੌਣ ਕਰਦਾ? ਤੁਗਲਕ। ਠੀਕ ਹੈ ਜੀ, ਤੁਗਲਕ ਇਹਨੂੰ ਜਿਹੜਾ ਹੈਗਾ ਕਤਲ ਕਰ ਦਿੰਦਾ। 1320 ਈਸਵੀ ਦੇ ਵਿੱਚ ਇਹ ਜਿਹੜਾ ਹੈਗਾ ਇਹਦਾ ਕਤਲ ਹੋ ਜਾਂਦਾ। ਖੁਸਰੋ ਖਾਨ ਨੂੰ ਕਿਸ ਨੇ ਮਾਰਿਆ ਸੀ? ਅਗਲਾ ਪ੍ਰਸ਼ਨ ਹੀ ਆ ਗਿਆ ਤੁਹਾਨੂੰ। ਖੁਸਰੋ ਖਾਨ ਨੂੰ ਸਾਥੀਓ ਗਿਆਸੁਦੀਨ ਤੁਗਲਕ ਨੇ ਮਾਰਿਆ ਸੀ। ਖੁਸਰੋ ਖਾਨ ਨੂੰ ਮਾਰਨ ਵਾਲਾ ਗਿਆਸੁਦੀਨ ਤੁਗਲਕ ਸੀ। ਤੁਗਲਕ ਨੇ ਖੁਸਰੋ ਖਾਨ ਨੂੰ ਮਾਰ ਕੇ ਜਿਹੜਾ ਹੈਗਾ ਨਵਾਂ ਵੰਸ਼ ਚਲਾਇਆ ਸੀ, ਜਿਸ ਨੂੰ ਆਪਾਂ ਤੁਗਲਕ ਵੰਸ਼ ਦੇ ਨਾਂ ਨਾਲ ਜਾਣਦੇ ਹਾਂ। ਸੋ ਤੁਗਲਕ ਵੰਸ਼ ਚਲਾਉਣ ਵਾਲਾ ਕੌਣ ਹੈ ਜੀ? ਉਹ ਹੈਗਾ ਜੀ ਖੁਸਰੋ। ਖੁਸਰੋ ਨੂੰ, ਸੌਰੀ, ਖੁਸਰੋ ਨੂੰ ਮਾਰ ਕੇ, ਠੀਕ ਹੈ, ਖੁਸਰੋ ਨੂੰ ਮਾਰਿਆ ਤੇ ਚਲਾਇਆ ਕਿਹਨੇ ਹੈ ਜੀ? ਗਿਆਸੁਦੀਨ ਤੁਗਲਕ ਨੇ। ਉਹ ਸੀਗਾ ਗਿਆਸੁਦੀਨ, ਇਹ ਹੈਗਾ ਜੀ ਗਿਆਸੁਦੀਨ ਤੁਗਲਕ। ਠੀਕ ਹੈ, ਗਿਆਸੁਦੀਨ ਤੁਗਲਕ। ਹਾਂਜੀ, ਸੋ ਅੱਗੇ ਚੱਲਦੇ ਹਾਂ ਸਾਥੀਓ। ਅਲਾਉਦੀਨ ਨੇ ਚਿਤੌੜ ਦੀ ਜਿੱਤ ਤੋਂ ਬਾਅਦ ਕਿਸ ਮਹਿਲਾ ਦੀ ਕਥਾ ਪ੍ਰਸਿੱਧ ਹੈ? ਦੇਖੋ, ਚਿਤੌੜ ਦੀ ਜਿੱਤ ਤੋਂ ਬਾਅਦ ਇੱਕ ਮਹਿਲਾ ਕਥਾ ਪ੍ਰਸਿੱਧ ਹੁੰਦੀ ਹੈ, ਤਾਂ ਉਹ ਕੌਣ ਸੀਗੀ ਜੀ? ਉਹ ਰਾਣੀ ਪਦਮਨੀ। ਰਾਣੀ ਪਦਮਨੀ, ਠੀਕ ਹੈ। ਤੁਸੀਂ ਮੂਵੀ ਦੇਖੀ ਹੋਊਗੀ ਪਦਮਾਵਤ, ਪਦਮਾਵਤ ਮੂਵੀ ਦੇਖੀ ਹੋਊਗੀ ਸਾਥੀਓ। ਪਦਮਾ, ਇੱਕ ਮਿੰਟ, ਚੱਲ ਨਹੀਂ ਰਿਹਾ ਇੱਥੇ। ਪਦਮਾਵਤ ਮੂਵੀ ਦੇਖੀ ਹੋਊਗੀ ਤੁਸੀਂ, ਠੀਕ ਹੈ, ਪਦਮਾਵਤ ਮੂਵੀ ਦੇਖੀ ਹੋਊਗੀ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਲਿਖਦੇ ਹਾਂ, ਇੱਕ ਮਿੰਟ, ਪਦਮਾਵਤ, ਠੀਕ ਹੈ। ਪਦਮਾਵਤ ਹੈ ਜਿਹੜੀ ਰਾਣੀ ਪਦਮਨੀ, ਇਹਨੂੰ ਇਹਦੇ 'ਤੇ ਅਧਿਕਾਰ ਕਰਨਾ ਚਾਹੁੰਦਾ ਹੁੰਦਾ, ਇਹਨੂੰ ਆਪਣੀ ਰਾਣੀ ਬਣਾਉਣਾ ਚਾਹੁੰਦਾ ਹੁੰਦਾ ਅਲਾਉਦੀਨ। ਅਤੇ ਫਿਰ ਇਹ ਚਿਤੌੜ ਦੇ ਵਿੱਚ ਆਪਣੇ ਜਿਹੜੇ ਮਤਲਬ ਜੌਹਰ ਪ੍ਰਥਾ ਨੂੰ ਅਪਣਾਉਂਦੀਆਂ ਇਕੱਠੀਆਂ ਆਪਣੀ ਸਖੀਆਂ ਦੇ ਨਾਲ, ਜਿਹੜੀਆਂ ਇਹ ਆਪਣੇ ਅਪਮਾਨ ਨੂੰ ਬਚਾਉਣ ਦੇ ਲਈ ਜਿਹੜਾ ਹੈਗਾ ਅਗਨੀ ਦੇ ਵਿੱਚ ਆਪਣੇ ਆਪ ਨੂੰ ਭੇਂਟ ਕਰ ਦਿੰਦੀਆਂ ਨੇ। ਸੋ ਇਹ ਜਿਹੜੀ ਹੈਗੀ ਹੈ ਬੜੀ ਮਤਲਬ ਇਮੋਸ਼ਨਲ ਅਤੇ ਬੜੀ ਹੀ ਸਟਰੋਂਗ ਕਹਾਣੀ ਹੈ ਰਾਣੀ ਪਦਮਨੀ ਦੀ, ਠੀਕ ਹੈ ਜੀ, ਕਿਉਂਕਿ ਜਦੋਂ ਚਿਤੌੜ ਦਾ ਕਿਲ੍ਹਾ ਅਲਾਉਦੀਨ ਦੇ ਦੁਆਰਾ ਜਿੱਤ ਲਿਆ ਜਾਂਦਾ, ਰਾਣੀ ਪਦਮਨੀ ਦੀ ਕਥਾ ਹੈ ਜਿਹੜੀ ਉਹ ਅਲਾਉਦੀਨ ਦੇ ਨਾਲ ਇਹਨੂੰ ਜੋੜਦੀ ਹੈ। ਅਲਾਉਦੀਨ ਕਿਲ੍ਹੇ ਨੂੰ ਜਿੱਤ ਕੇ ਵੀ ਆਪਣੇ ਆਪ ਨੂੰ ਇੱਥੇ ਹਾਰਿਆ ਮਹਿਸੂਸ ਕਰਦਾ, ਕਿਉਂਕਿ ਉਹਦਾ ਏਮ ਹੁੰਦਾ ਰਾਣੀ ਪਦਮਨੀ ਨੂੰ ਆਪਣੀ ਰਾਣੀ ਬਣਾਉਣਾ, ਅਤੇ ਇਸ ਦੇ ਵਿੱਚ ਜਦੋਂ ਉਹਨੂੰ ਸਫਲਤਾ ਨਹੀਂ ਮਿਲਦੀ ਤਾਂ ਉਹਨੂੰ ਕਾਫੀ ਨੁਕਸਾਨ ਹੁੰਦਾ। ਰਾਣੀ ਪਦਮਾਵਤ ਮੂਵੀ ਹੈ ਜਿਹੜੀ, ਇਹਨੂੰ ਤੁਸੀਂ ਦੇਖ ਕੇ ਇਹਨੂੰ ਹੋਰ ਚੰਗੀ ਤਰ੍ਹਾਂ ਗਹਿਰਾਈ ਦੇ ਨਾਲ ਜਾਣ ਸਕਦੇ ਹੋ। ਅਗਲਾ ਜੀ, ਅਲਾਉਦੀਨ ਖਿਲਜੀ ਨੇ ਕਿਸੇ ਵੀ ਧਾਰਮਿਕ ਸੰਗਠਨ ਨੂੰ ਜ਼ਮੀਨ ਦੇਣ 'ਤੇ ਪਾਬੰਦੀ ਕਿਉਂ ਲਗਾਈ? ਕਿਉਂਕਿ ਰਾਜਸਵ ਨੁਕਸਾਨ ਤੋਂ ਬਚਣ ਦੇ ਲਈ, ਠੀਕ ਹੈ ਜੀ, ਕਿਉਂਕਿ ਟੈਕਸ ਆ ਜਿਹੜਾ ਉਹ ਵੱਡੀ ਗਿਣਤੀ ਦੇ ਵਿੱਚ ਚੁਰਾਇਆ ਜਾਂਦਾ ਸੀ, ਲੋਸ ਹੋ ਜਾਂਦਾ ਸੀ, ਇਸ ਕਰਕੇ ਉਹਨੇ ਧਾਰਮਿਕ ਜ਼ਮੀਨ ਦਾਨ ਦੇ ਵਿੱਚ ਦੇਣੀ ਬੰਦ ਕਰ ਦਿੱਤੀ ਸੀਗੀ ਸਾਥੀਓ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ। ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ, ਆਪਣੇ ਸਾਥੀਆਂ ਦੇ ਨਾਲ ਵੀ ਸ਼ੇਅਰ ਕਰਿਆ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ। 5 ਵਜੇ ਆਪਣੀ ਕਲਾਸ ਹੁੰਦੀ ਹੈ, ਕਲਾਸ ਦੇ ਨਾਲ ਜ਼ਰੂਰ ਜੁੜਿਆ ਕਰੋ। ਅਗਲਾ ਪ੍ਰਸ਼ਨ ਹੈ ਜੀ, ਅਲਾਉਦੀਨ ਨੇ ਮਾਰਕੀਟ ਵਿੱਚ ਕੀਮਤਾਂ ਨਿਯੰਤਰਣ ਦੇ ਲਈ ਕੀ ਬਣਾਇਆ ਸੀ? ਅਲਾਉਦੀਨ ਨੇ ਜਿਹੜਾ ਹੈਗਾ ਮਾਰਕੀਟ ਦੇ ਵਿੱਚ ਜਿਹੜੀਆਂ ਕੀਮਤਾਂ, ਉਹਦੇ ਨਿਯੰਤਰਣ ਦੇ ਲਈ ਸ਼ਾਹਿਨਾ ਜਿਹੜੀ ਪ੍ਰਣਾਲੀ ਹੈ ਉਹ ਚਲਾਈ ਸੀ, ਜਾਂ ਕਹਿ ਲਓ ਕਿ ਉਹ ਲਾਗੂ ਕੀਤੀ, ਜਿਸ ਦੇ ਨਾਲ ਉਹ ਜਿਹੜੀਆਂ ਕੀਮਤਾਂ ਉਹਨਾਂ ਨੂੰ ਕੰਟਰੋਲ ਕਰਦਾ ਹੈ। ਸ਼ਹਿਣਾ ਦਾ ਇੱਕ ਜਿਹੜੀ ਉਹਦੀ ਪ੍ਰਣਾਲੀ ਹੈ, ਉਹਦੇ ਵਿੱਚ ਇੱਕ ਉਹਦਾ ਮੁਖੀ ਹੁੰਦਾ ਸੀ ਜਿਹਨੂੰ ਸ਼ਹਿਨਾ ਦਾ ਨਾਮ ਦਿੱਤਾ ਗਿਆ ਸੀ ਅਤੇ ਉਹ ਇਸ ਸਾਰੇ ਪ੍ਰਬੰਧ ਨੂੰ ਦੇਖਦਾ ਸੀ। ਮਾਰਕੀਟ ਰਿਫਾਰਮਸ ਨੇ ਜਿਹੜੇ, ਉਹਨਾਂ ਨੂੰ ਉਹ ਇੰਪਲੀਮੈਂਟ ਕਰਦਾ ਸੀ। ਅਗਲਾ ਪ੍ਰਸ਼ਨ ਹੈ ਸਾਥੀਓ, ਅਲਾਉਦੀਨ ਖਿਲਜੀ ਦੇ ਸਮੇਂ ਸਭ ਤੋਂ ਵੱਧ ਯੁੱਧ ਕਿਸ ਖੇਤਰ ਵਿੱਚ ਹੋਏ? ਤਾਂ ਦੱਖਣ ਦੇ ਵਿੱਚ ਸਭ ਤੋਂ ਵੱਧ ਯੁੱਧ ਹੋਏ ਹੈ। ਦੱਖਣ ਦੇ ਵਿੱਚ ਮਲਕ ਕਫੂਰ ਹੈ ਜਿਹੜਾ ਉਹ ਲੀਡ ਕਰਦਾ ਅਤੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਅਲਾਉਦੀਨ ਖਿਲਜੀ ਹੈ ਉਹਦੇ ਸਾਮਰਾਜ ਨੂੰ ਵਿਸਤਾਰਤ ਕਰਦਾ, ਜਿੱਤ ਕੇ ਉਹਦੇ ਸਾਮਰਾਜ ਦਾ ਹਿੱਸਾ ਜਿਹੜਾ ਉਹ ਵਧਾਉਂਦਾ। ਅਗਲਾ ਪ੍ਰਸ਼ਨ ਹੈ ਸਾਥੀਓ, ਅਲਾਉਦੀਨ ਨੇ ਆਪਣੇ ਸ਼ਾਸਨ ਨੂੰ ਮਜ਼ਬੂਤ ਕਰਨ ਦੇ ਲਈ ਕਿਸ ਨਾਲ ਸੰਧੀ ਨਹੀਂ ਕੀਤੀ? ਇਹ ਉਸ ਦੀ ਕਿਸ ਨੀਤੀ ਦਾ ਹਿੱਸਾ ਸੀ? ਅਲਾਉਦੀਨ ਨੇ ਜਿਹੜਾ ਹੈਗਾ ਆਪਣੇ ਸ਼ਾਸਨ ਨੂੰ ਮਜ਼ਬੂਤ ਕਰਨ ਦੇ ਲਈ ਸਾਥੀਓ ਰਾਜਨੀਤਿਕ ਸੁਤੰਤਰਤਾ ਦੇ ਨਾਲ ਕਿਸੇ ਦੇ ਨਾਲ ਵੀ ਰਾਜਨੀਤਿਕ ਸੁਤੰਤਰਤਾ ਦੀ ਸੰਧੀ ਨਹੀਂ ਕੀਤੀ। ਇਹ ਉਸ ਦਾ ਜਿਹੜਾ ਹਿੱਸਾ ਸੀਗਾ, ਇਹ ਉਸਦੀ ਜਿਹੜੀ ਹੈਗੀ ਹੈ ਰਾਜਨੀਤਿਕ ਜਾਂ ਕਹਿ ਲਓ ਕਿ ਰਾਜਨੀਤਿਕ ਸੁਤੰਤਰਤਾ ਦੀ ਨੀਤੀ ਦਾ ਹੀ ਇੱਕ ਹਿੱਸਾ ਸੀ ਕਿ ਉਹਨੇ ਰਾਜਨੀਤਿਕ ਸੁਤੰਤਰਤਾ ਦੇ ਲਈ ਕਿਸੇ ਦੇ ਨਾਲ ਸੰਧੀ ਨਹੀਂ ਕੀਤੀ। ਉਹ ਹੋਰ ਰਾਜਿਆਂ 'ਤੇ ਨਿਰਭਰ ਨਹੀਂ ਰਹਿਣਾ ਚਾਹੁੰਦਾ ਸੀ, ਉਹ ਖੁਦ ਨੂੰ ਸੁਤੰਤਰ ਰੱਖਣਾ ਚਾਹੁੰਦਾ ਸੀ। ਉਹ ਆਪਦੇ ਬਰਾਬਰ 'ਤੇ ਜਾਂ ਆਪ ਉਸ ਨੂੰ ਅੱਗੇ ਜਾ ਕੇ ਕੋਈ ਚੈਲੰਜ ਦੇ ਦੇਵੇ, ਇਸ ਤਰ੍ਹਾਂ ਦਾ ਜਿਹੜਾ ਕੋਈ ਸਮਝੌਤਾ ਨਹੀਂ ਚਾਹੁੰਦਾ ਸੀ। ਇਸ ਕਰਕੇ ਉਹਨੇ ਰਾਜਨੀਤਿਕ ਸੁਤੰਤਰਤਾ ਦੇ ਲਈ ਕੋਈ ਸੰਧੀ ਨਹੀਂ ਕੀਤੀ, ਤਾਂ ਕਿ ਉਸਦੀ ਇਹ ਨੀਤੀ ਸੀ ਕਿ ਰਾਜਨੀਤਿਕ ਸੁਤੰਤਰਤਾ ਹੀ ਸਭ ਤੋਂ ਵੱਡੀ ਜਿਹੜੀ ਮਤਲਬ ਇੱਕ ਸੁਤੰਤਰਤਾ ਹੈਗੀ ਜਿਹੜੀ ਉਹਨੂੰ ਅੱਗੇ ਲਿਜਾ ਸਕਦੀ ਹੈ। ਜੇ ਇਸ ਦੇ ਤਹਿਤ, ਰਾਜਨੀਤਿਕ ਸੁਤੰਤਰਤਾ ਦੇ ਤਹਿਤ ਉਹ ਕਿਸੇ ਦੇ ਨਾਲ ਸੰਧੀ ਕਰੂਗਾ ਤਾਂ ਉਸਦਾ ਉਸਨੂੰ ਨੁਕਸਾਨ ਹੋ ਜਾਏਗਾ ਅੱਗੇ ਜਾ ਕੇ। ਅੱਗੇ ਹੈ ਜੀ ਤੁਹਾਡਾ ਪ੍ਰਸ਼ਨ, ਅਲਾਉਦੀਨ ਖਿਲਜੀ ਨੇ ਵਪਾਰੀਆਂ ਤੋਂ ਕਿਹੜਾ ਟੈਕਸ ਲਗਾਇਆ? ਵਪਾਰੀਆਂ 'ਤੇ ਉਸਨੇ ਜੀ ਟੈਕਸ ਲਾਇਆ ਸੀ ਜਿਸ ਨੂੰ ਚੰਗ ਕਹਿੰਦੇ ਸੀ, ਠੀਕ ਹੈ। ਚੰਗ ਜਾਂ ਚੁੰਗੀ ਵੀ ਲਿਖਿਆ ਮਿਲਦਾ ਕਈ ਥਾਵਾਂ 'ਤੇ, ਚੁੰਗੀ ਇਹਨੂੰ ਆਪਾਂ ਕਹਿ ਦਿੰਦੇ ਹਾਂ ਆਮ ਭਾਸ਼ਾ ਦੇ ਵਿੱਚ। ਵਪਾਰੀਆਂ ਤੋਂ ਵਸੂਲੀ ਜਾਂਦੀ ਸੀ ਜਦੋਂ ਇੱਕ ਖਿੱਤੇ ਤੋਂ ਦੂਜੇ ਖਿੱਤੇ ਦੇ ਵਿੱਚ ਐਂਟਰ ਹੁੰਦੇ ਸੀ, ਤਾਂ ਉੱਥੇ ਇੱਕ ਮਤਲਬ ਸਟਾਪ ਲਾ ਕੇ ਜਿਹੜਾ ਟੈਕਸ ਹੈ ਉਹ ਲਿਆ ਜਾਂਦਾ ਸੀ, ਜਿਸ ਨੂੰ ਆਪਾਂ ਚੁੰਗੀ ਕਹਿੰਦੇ ਹਾਂ, ਠੀਕ ਹੈ। ਵੈਸੇ ਇਹਦਾ ਨਾਮ ਚੰਗ ਸੀ, ਬੋਲਚਾਲ ਦੀ ਭਾਸ਼ਾ ਦੇ ਵਿੱਚ ਆਪਾਂ ਇਹਨੂੰ ਚੁੰਗੀ ਵੀ ਕਹਿ ਦਿੰਦੇ ਹਾਂ। ਚੁੰਗੀ ਪ੍ਰਣਾਲੀ ਹੈ ਜਿਹੜੀ ਵੱਡੇ ਪੱਧਰ 'ਤੇ ਬਾਅਦ ਦੇ ਵਿੱਚ ਵੀ ਪ੍ਰਚਲਿਤ ਰਹੀ ਹੈ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਅਲਾਉਦੀਨ ਦੇ ਸਮੇਂ ਕਿਸ ਖੇਤਰ ਤੋਂ ਸਭ ਤੋਂ ਵੱਧ ਧਨ ਆਇਆ? ਅਲਾਉਦੀਨ ਦੇ ਸਮੇਂ ਸਭ ਤੋਂ ਵੱਧ ਧਨ ਹੀ ਦੱਖਣ ਤੋਂ ਹੀ ਆਇਆ ਜੀ, ਠੀਕ ਹੈ। ਦੱਖਣ ਦੀਆਂ ਜਿੱਤਾਂ ਤੋਂ ਬਹੁਤ ਧਨ ਮਿਲਿਆ। ਮਲਕ ਕਫੂਰ ਕਹਿੰਦੇ ਹਾਥੀ ਭਰ ਭਰ ਕੇ ਲਿਆਉਂਦਾ ਦਿੱਲੀ, ਅਤੇ ਜਦੋਂ ਫਿਰ ਉਹ ਦੀਵਾਰ ਖੋਲ੍ਹਦਾ ਅਤੇ ਕਹਿੰਦੇ ਉਹਦਾ ਜਿਹੜਾ ਵਿਹੜਾ ਉਹ ਸੋਨੇ 'ਤੇ ਲੁੱਟੇ ਹੋਏ ਸਮਾਨ ਦੇ ਨਾਲ ਭਰ ਜਾਂਦਾ ਉਸਦੇ ਕਿਲ੍ਹੇ ਦਾ। ਅੱਗੇ ਜੀ, ਅਲਾਉਦੀਨ ਦੇ ਸ਼ਾਸਨ ਦੇ ਵਿੱਚ ਕਿਸ ਤਰੀਕੇ ਨਾਲ ਬਗਾਵਤਾਂ ਰੋਕੀਆਂ ਗਈਆਂ? ਅਲਾਉਦੀਨ ਦੇ ਸ਼ਾਸਨ ਦੇ ਵਿੱਚ ਬਗਾਵਤਾਂ ਜਿਹੜੀਆਂ ਉਹ ਸਖਤੀ ਦੇ ਨਾਲ ਰੋਕੀਆਂ ਗਈਆਂ। ਬਗਾਵਤ ਕਰਨ ਵਾਲੇ ਨੂੰ ਜਿਹੜੀ ਮੌਤ ਦੀ ਸਜ਼ਾ ਦਿੱਤੀ ਜਾਂਦੀ ਸੀ, ਉਸਦੇ ਰਿਸ਼ਤੇ ਨਾਤੇ ਆਸੇ ਪਾਸੇ ਜੋ ਵੀ ਉਹਦੇ ਨਾਲ ਸੰਬੰਧਿਤ ਹੁੰਦੇ ਸੀ, ਸਾਰਿਆਂ ਨੂੰ ਸਜ਼ਾਵਾਂ ਦੇ ਵਿੱਚ ਜਿਹੜਾ ਭਾਗੀਦਾਰ ਬਣਾ ਲਿਆ ਜਾਂਦਾ ਸੀ। ਇਹ ਸਖਤ ਸਜ਼ਾਵਾਂ ਕਰਕੇ ਹੀ ਜਿਹੜੀਆਂ ਬਗਾਵਤਾਂ ਨੇ ਉਹਨਾਂ ਨੂੰ ਰੋਕਣ ਦੇ ਵਿੱਚ ਕਾਮਯਾਬ ਹੁੰਦਾ ਅਲਾਉਦੀਨ। ਅਗਲਾ ਪ੍ਰਸ਼ਨ ਆ ਸਾਥੀਓ, ਅਲਾਉਦੀਨ ਖਿਲਜੀ ਦੇ ਰਾਜ ਵਿੱਚ ਮੁੱਖ ਧਾਰਮਿਕ ਰੁਝਾਨ ਕੀ ਸੀ? ਅਲਾਉਦੀਨ ਖਿਲਜੀ ਦੇ ਰਾਜ ਵਿੱਚ ਜਿਹੜਾ ਮੁੱਖ ਧਾਰਮਿਕ ਰੁਝਾਨ ਹੈ ਉਹ ਸੀਗਾ ਜੀ ਸੂਫੀ ਮਤ, ਠੀਕ ਹੈ। ਸੂਫੀਜ਼ਮ ਹੈ ਜਿਹੜਾ ਉਹ ਵੱਡੇ ਪੱਧਰ ਤੇ ਫੈਲਦਾ, ਸੂਫੀ ਸੰਤ ਹੈ ਜਿਹੜੇ ਉਹਨਾਂ ਦਾ ਪ੍ਰਭਾਵ ਕਾਫੀ ਵੱਧ ਜਾਂਦਾ ਇੱਥੋਂ ਤੱਕ ਆ ਕੇ। ਅਗਲਾ ਪ੍ਰਸ਼ਨ ਹੈ ਜੀ, khilji vansh ਦੇ ਬਾਅਦ ਕਿਹੜਾ ਵੰਸ਼ ਆਇਆ? ਸਾਥੀਓ, khilji vansh ਹੈ ਜਿਹੜਾ ਉਹ ਜਦੋਂ ਸਮਾਪਤ ਹੋ ਜਾਂਦਾ ਤਾਂ ਉਸ ਤੋਂ ਬਾਅਦ 'ਚ ਤੁਗਲਕ ਵੰਸ਼ ਆਉਂਦਾ ਹੈ। ਖੁਸਰੋ ਖਾਨ ਨੂੰ ਮਾਰ ਕੇ ਜਿਹੜਾ ਗਿਆਸੁਦੀਨ ਤੁਗਲਕ ਹੈ ਉਹ ਤੁਗਲਕ ਵੰਸ਼ ਦੀ ਸਥਾਪਨਾ ਕਰਦਾ। ਅਲਾਉਦੀਨ ਖਿਲਜੀ ਨੇ ਆਪਣੇ ਭਰਾ ਅਲਮਾਸ ਬੇਗ ਨੂੰ ਕਿਸ ਸੂਬੇ ਦਾ ਜਿਹੜਾ ਹੈਗਾ ਗਵਰਨਰ ਬਣਾਇਆ? ਤਾਂ ਅਲਾਉਦੀਨ ਖਿਲਜੀ ਨੇ ਆਪਣੇ ਭਰਾ ਅਲਮਾਸ ਬੇਗ ਨੂੰ ਜਿਹੜਾ ਸਾਥੀਓ ਮਾਲਵਾ ਦਾ ਜਿਹੜਾ ਗਵਰਨਰ ਬਣਾਇਆ। ਮਾਲਵਾ ਅਲਮਾਸ ਬੇਗ ਦਾ ਜਿਹੜਾ ਪਸੰਦੀਦਾ ਖੇਤਰ ਹੁੰਦਾ ਤੇ ਇੱਥੇ ਉਹ ਵੱਡੇ ਪੱਧਰ ਤੇ ਜਿਹੜੇ ਹੈਗੇ ਨੇ ਆਪਣੇ ਕਾਰਜ ਕਰਦਾ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਅਲਾਉਦੀਨ ਖਿਲਜੀ ਨੇ ਦਾਗ ਪ੍ਰਥਾ ਕਿਸ ਲਈ ਸ਼ੁਰੂ ਕੀਤੀ? ਇੱਥੇ ਗੱਗਾ ਵਾਲਿਓ ਵੀ ਉਹਨੇ ਜੀ ਇਹ ਸੈਨਾ ਦੇ ਲਈ ਸ਼ੁਰੂ ਕੀਤੀ ਸੀ, ਠੀਕ ਹੈ, ਜਿਹਦੇ ਨਾਲ ਉਹ ਦਾਗ ਪ੍ਰਥਾ ਘੋੜਿਆਂ ਦੇ ਨਿਸ਼ਾਨ ਲਗਾਉਂਦਾ ਸੀ ਤੇ ਸੈਨਾ ਦੇ ਨਾਲ ਧੋਖਾਧੜੀ ਨਾ ਹੋਵੇ ਤੇ ਸੈਨਾ ਦੇ ਰਿਕਾਰਡ ਰੱਖਣ ਦੇ ਲਈ ਉਹਨੇ ਹੁਲੀਆ ਪ੍ਰਣਾਲੀ ਹੈ ਜਿਹੜੀ ਜਾਂ ਚਿਹਰਾ ਪ੍ਰਣਾਲੀ ਹੈ ਉਹ ਲਾਗੂ ਕੀਤੀ ਸੀ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਅਲਾਉਦੀਨ ਖਿਲਜੀ ਦੇ ਦਰਬਾਰ ਵਿੱਚ ਸਭ ਤੋਂ ਪ੍ਰਸਿੱਧ ਗੁਲਾਮ ਸੈਨਾਪਤੀ ਕੌਣ ਸੀ? ਤਾਂ ਉਹ ਮਲਿਕ ਕਫੂਰ ਸੀ ਸਾਥੀਓ। ਮਲਿਕ ਕਫੂਰ ਅਲਾਉਦੀਨ ਖਿਲਜੀ ਦੇ ਦਰਬਾਰ ਦੇ ਵਿੱਚ ਸਭ ਤੋਂ ਪ੍ਰਸਿੱਧ ਸੈਨਾਪਤੀ ਸੀ, ਜਿਹੜਾ ਦੱਖਣ ਦੀਆਂ ਮੁਹਿੰਮਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਉਹਦਾ ਸਾਥ ਦਿੰਦਾ ਹੈ। ਅਲਾਉਦੀਨ ਦਾ ਸਭ ਤੋਂ ਭਰੋਸੇਮੰਦ ਸੈਨਾਪਤੀ ਵੀ ਉਹੀ ਸੀਗਾ। ਅੱਗੇ ਹੈ ਜੀ ਤੁਹਾਡਾ ਪ੍ਰਸ਼ਨ, 1303 ਈਸਵੀ ਦੇ ਵਿੱਚ ਅਲਾਉਦੀਨ ਖਿਲਜੀ ਨੇ ਕਿਹੜਾ ਕਿਲ੍ਹਾ ਜਿੱਤਿਆ? 1303 ਈਸਵੀ ਦੇ ਵਿੱਚ ਸਾਥੀਓ ਅਲਾਉਦੀਨ ਖਿਲਜੀ ਨੇ ਚਿਤੌੜ ਦਾ ਕਿਲ੍ਹਾ ਜਿੱਤਿਆ, ਠੀਕ ਹੈ ਜੀ। ਤੇ ਇੱਥੇ ਰਾਣਾ ਰਤਨ ਸਿੰਘ ਸੀਗਾ। ਚਿਤੌੜ ਦਾ ਜਿਹੜਾ ਕਿਲ੍ਹਾ 1303 ਚ ਜਿੱਤਦਾ ਤੇ ਰਾਜਾ ਰਤਨ ਸਿੰਘ ਦੀ ਪਤਨੀ ਸੀ ਪਦਮਾਵਤੀ, ਜਿਹੜਾ ਪ੍ਰਸ਼ਨ ਆਪਾਂ ਪਹਿਲਾਂ ਕਰਕੇ ਹਟੇ ਹਾਂ, ਜਿਹੜੀ ਕਹਾਣੀ ਦੀ ਗੱਲ ਪਹਿਲਾਂ ਕਰਕੇ ਹਟੇ ਹਾਂ। ਚਿਤੌੜ ਦੀ ਜੰਗ ਦੇ ਵਿੱਚ ਰਾਣੀ ਪਦਮਨੀ ਦਾ ਜੌਹਰ ਕਿਸ ਸਾਲ ਹੋਇਆ? ਤਾਂ 1303 ਈਸਵੀ ਦੇ ਵਿੱਚ ਹੀ ਹੋਇਆ ਇਹ ਜੌਹਰ, ਠੀਕ ਹੈ ਜੀ। ਚਿਤੌੜ ਦੀ ਲੜਾਈ ਦੇ ਵਿੱਚ ਜਦੋਂ ਰਤਨ ਸਿੰਘ ਹਾਰ ਜਾਂਦਾ ਤਾਂ ਉਸਦੀ ਪਤਨੀ ਰਾਣੀ ਪਦਮਨੀ ਹੈ ਜਿਹੜੀ ਉਹ ਜੌਹਰ ਕਰਦੀ ਹੈ ਆਪਣੀਆਂ ਦਾਸੀਆਂ ਤੇ ਆਪਣੀਆਂ ਸਖੀਆਂ ਦੇ ਸਮੇਤ। ਵੱਡੇ ਪੱਧਰ ਤੇ ਜਿਹੜਾ ਹੈਗਾ ਜੌਹਰ ਦੀ ਰਸਮ ਅਦਾ ਕੀਤੀ ਜਾਂਦੀ ਹੈ। ਜੌਹਰ ਦੀ ਰਸਮ ਦਾ ਮਤਲਬ ਹੁੰਦਾ ਸਾਥੀਓ ਕਿ ਅੱਗ ਨੂੰ ਜਲਾ ਕੇ ਇਹ ਸਮੂਹਿਕ ਜਿਹੜੀ ਹੈਗੀ ਹੈ ਇੱਕ ਮਤਲਬ ਤੌਰ ਤੇ ਸਾਰੀਆਂ ਰਲ ਕੇ ਉਸ ਅੱਗ ਦੇ ਵਿੱਚ ਜਿਹੜਾ ਹੈਗਾ ਖੁਦ ਨੂੰ ਅਰਪਿਤ ਕਰ ਦਿੰਦੀਆਂ ਤੇ ਜਲ ਕੇ ਜਿਹੜਾ ਹੈਗਾ ਮੱਚ ਜਾਂਦੀਆਂ, ਤਾਂ ਕਿ ਜਿਹੜਾ ਕੋਈ ਦੁਸ਼ਮਣ ਹੈ ਉਹ ਉਹਨਾਂ ਦਾ ਸਰੀਰਕ ਸ਼ੋਸ਼ਣ ਨਾ ਕਰ ਸਕੇ, ਮਾਨਸਿਕ ਸ਼ੋਸ਼ਣ ਨਾ ਕਰ ਸਕੇ। ਅੱਗੇ ਹੈ ਜੀ ਤੁਹਾਡਾ ਪ੍ਰਸ਼ਨ, ਅਲਾਉਦੀਨ ਖਿਲਜੀ ਨੇ ਕਿਸ ਖੇਤਰ ਦੇ ਵਿੱਚ ਆਪਣਾ ਰਾਜ ਸਭ ਤੋਂ ਵੱਧ ਫੈਲਾਇਆ? ਤਾਂ ਦੱਖਣ ਦੇ ਵਿੱਚ ਹੀ ਉਸ ਦਾ ਰਾਜ ਹੈ ਜਿਹੜਾ ਉਹ ਸਭ ਤੋਂ ਵੱਧ ਫੈਲਦਾ। ਇਸ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਹੁੰਦਾ ਮਲਿਕ ਕਫੂਰ ਦਾ। ਅਲਾਉਦੀਨ ਦਾ ਰਾਜ ਦੱਖਣ ਤੱਕ ਫੈਲਿਆ ਹੋਇਆ ਸੀ ਤੇ ਦੱਖਣ ਦੇ ਵਿੱਚ ਹੀ ਉਸ ਦਾ ਰਾਜ ਹੈ ਜਿਹੜਾ ਉਹ ਵੱਡੇ ਪੱਧਰ ਤੇ ਇਸ ਸਮੇਂ ਤੇ ਫੈਲਦਾ। ਅਲਾਉਦੀਨ ਨੇ ਦੱਖਣ ਭਾਰਤ ਤੋਂ ਵੱਡਾ ਖਜ਼ਾਨਾ ਕਿੱਥੋਂ ਲੁੱਟਿਆ? ਦੱਖਣ ਭਾਰਤ ਤੋਂ ਵੀ ਵੱਧ ਖਜ਼ਾਨਾ ਜਿਹੜਾ ਹੈਗਾ ਜੀ ਅਲਾਉਦੀਨ ਜਿਹੜਾ ਹੈਗਾ ਉਹ ਦਵਰ ਸਮੁੰਦਰ ਤੋਂ ਲੁੱਟਦਾ, ਦਵਰ ਸਮੁੰਦਰਾ, ਠੀਕ ਹੈ, ਦਵਰ ਸਮੁੰਦਰਾ ਤੋਂ ਲੁੱਟਦਾ। ਮਲਕ ਕਫੂਰ ਹੈ ਜਿਹੜਾ ਉਹ ਦਵਰ ਸਮੁੰਦਰ ਅਤੇ ਹੋਰ ਦੱਖਣੀ ਰਾਜਿਆਂ ਤੋਂ ਬਹੁਤ ਵੱਡਾ ਖਜ਼ਾਨਾ ਜਿਹੜਾ ਹਾਸਲ ਕਰਦਾ ਅਤੇ ਦਰਬਾਰ ਦੇ ਵਿੱਚ ਜਦੋਂ ਲੈ ਕੇ ਆਉਂਦਾ ਤਾਂ ਰਾਜਾ ਜਿਹੜਾ ਹੈਗਾ ਉਹ ਮਲਕ ਕਫੂਰ ਦੀ ਇਸ ਪ੍ਰਾਪਤੀ 'ਤੇ ਬੜਾ ਪ੍ਰਸੰਨ ਹੁੰਦਾ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਅਲਾਉਦੀਨ ਖਿਲਜੀ ਨੇ ਮੁੱਲ ਕੰਟਰੋਲ ਪ੍ਰਣਾਲੀ, ਪ੍ਰਾਈਸ ਕੰਟਰੋਲ ਸਿਸਟਮ ਹੈ ਜਿਹੜਾ ਉਹ ਲਾਗੂ ਕੀਤਾ ਸੀਗਾ ਫੌਜ ਨੂੰ ਸਸਤਾ ਅਨਾਜ ਮੁਹੱਈਆ ਕਰਵਾਉਣ ਦੇ ਲਈ, ਠੀਕ ਹੈ ਜੀ, ਤਾਂ ਕਿ ਫੌਜ ਨੂੰ ਸਸਤਾ ਅਤੇ ਸਹੀ ਪੱਧਰ 'ਤੇ ਜਿਹੜਾ ਹੈਗਾ ਅਨਾਜ ਆ ਉਹ ਮੁਹੱਈਆ ਕਰਵਾਇਆ ਜਾਵੇ। ਅਨਾਜ ਅਤੇ ਹੋਰ ਚੀਜ਼ਾਂ ਦੇ ਮੁੱਲ ਉਹਨੇ ਘਟਾਤੇ ਸੀਗੇ ਅਤੇ ਫੌਜ ਨੂੰ ਸਸਤੇ ਦਰਾਂ 'ਤੇ ਸਮਾਨ ਆ ਜਿਹੜਾ ਉਹ ਪ੍ਰੋਵਾਈਡ ਕਰਵਾਇਆ ਸੀ। ਅਗਲਾ ਪ੍ਰਸ਼ਨ ਆ ਸਾਥੀਓ, ਅਲਾਉਦੀਨ ਖਿਲਜੀ ਨੇ ਕਿਸ 'ਤੇ ਪਾਬੰਦੀ ਲਗਾਈ? ਅਲਾਉਦੀਨ ਖਿਲਜੀ ਨੇ ਸਾਥੀਓ ਸ਼ਰਾਬ ਨੂੰ ਬੈਨ ਕਰਤਾ ਸੀਗਾ, ਸ਼ਰਾਬ 'ਤੇ ਪਾਬੰਦੀ ਲਾਤੀ ਸੀਗੀ, ਕਿਉਂਕਿ ਉਹ ਇਸ ਨੂੰ ਇੱਕ ਮਤਲਬ ਬੜੀ ਜਿਹੜੀ ਹੈਗੀ ਹੈ ਭੈੜੀ ਵਸਤ ਮੰਨਦਾ ਸੀ। ਉਸਨੇ ਪਾਬੰਦੀ ਲਾ ਕੇ ਉਹ ਮੰਨਦਾ ਸੀ ਕਿ ਇਸ ਦੇ ਨਾਲ ਜਿਹੜਾ ਮਨੁੱਖ ਉਹ ਅਨੁਸ਼ਾਸਨਹੀਣ ਹੋ ਜਾਂਦਾ ਅਤੇ ਅਨੁਸ਼ਾਸਨ ਦੇ ਵਿੱਚ ਰੁਕਾਵਟ ਬਣਦੀ ਹੈ ਸ਼ਰਾਬ। ਸੋ ਸਾਥੀਓ, ਇਹ ਆਪਣੀ ਕਲਾਸ ਹੈ ਜਿਹੜੀ 5 ਵਜੇ ਹੁੰਦੀ ਹੈ। ਕਲਾਸ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਹੋਰ ਸਾਥੀਆਂ ਦੇ ਨਾਲ ਵੀ। ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਉਮੀਦ ਆ ਤੁਹਾਨੂੰ ਕਲਾਸ ਵਧੀਆ ਲੱਗੀ ਹੋਵੇਗੀ। ਅਗਲੀ ਕਲਾਸ ਦੇ ਵਿੱਚ ਜਿਹੜਾ ਹੈਗਾ ਆਪਾਂ ਅਗਲੇ ਟੌਪਿਕ ਲੈ ਕੇ ਆਵਾਂਗੇ। ਇਸ ਦੇ ਵਿੱਚ ਅਗਲਾ ਪ੍ਰਸ਼ਨ ਆ ਸਾਥੀਓ ਜਿਹੜਾ, ਅਲਾਉਦੀਨ ਖਿਲਜੀ ਨੇ ਚਾਲੀਸਾ ਨੂੰ ਕਿਉਂ ਖਤਮ ਕੀਤਾ ਸੀ? ਅਲਾਉਦੀਨ ਖਿਲਜੀ ਨੇ ਚਾਲੀਸਾ ਨੂੰ ਸਾਥੀਓ ਆਪਣੀ ਤਾਕਤ ਅਤੇ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਜਿਹੜਾ ਹੈਗਾ ਖਤਮ ਕੀਤਾ ਸੀਗਾ, ਠੀਕ ਹੈ। ਇਹਦੀ ਪਾਵਰ ਹੈ ਜਿਹੜੀ ਚਾਲੀਸਾ ਦੀ, ਉਹਨੂੰ ਬਲਬਨ ਨੇ ਘਟਾਇਆ ਸੀ ਅਤੇ ਖਤਮ ਕਰਨ ਦੇ ਵਿੱਚ ਜਿਹੜਾ ਰੋਲ ਹੈ ਉਹ ਜਿਹੜਾ ਹੈਗਾ ਅਲਾਉਦੀਨ ਇਹਨੂੰ ਪੱਕੇ ਤੌਰ 'ਤੇ ਖਤਮ ਕਰ ਦਿੰਦਾ। ਗੁਲਾਮ ਵੰਸ਼ ਦੇ ਸਮੇਂ 'ਤੇ ਦੀ ਤਾਕਤਵਰ ਅਮੀਰਾਂ ਦੀ ਸੰਸਥਾ ਅਲਾਉਦੀਨ ਨੇ ਇਸ ਨੂੰ ਜਿਹੜਾ ਹੈਗਾ ਜੀ ਉਹ ਖਤਮ ਕਰ ਦਿੱਤਾ ਸੀ। ਇਹਨੂੰ ਕਮਜ਼ੋਰ ਕਰਦਾ ਬਲਬਨ, ਧਿਆਨ 'ਚ ਰੱਖਣਾ, ਇਹਨੂੰ ਤੋੜ ਦਿੰਦਾ ਬਿਲਕੁਲ। ਚਾਲੀਸਾ ਨਾਂ ਦੀ ਚਾਲੀਸਾ ਹੀ ਰਹਿ ਜਾਂਦੀ ਹੁੰਦੀ ਹੈ, ਪਰ ਇਹਦਾ ਖਾਤਮਾ ਅਫੀਸ਼ੀਅਲੀ ਜਿਹੜਾ ਹੈਗਾ ਉਹ ਅਲਾਉਦੀਨ ਖਿਲਜੀ ਕਰਦਾ। ਅੱਗੇ ਹੈ ਜੀ ਤੁਹਾਡਾ ਜਿਹੜਾ ਪ੍ਰਸ਼ਨ, ਉਹ ਆਪਾਂ ਅਗਲੀ ਕਲਾਸ ਦੇ ਵਿੱਚ ਕਰਾਂਗੇ। ਸੋ ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thanks for watching. ਜਲਦ ਮਿਲਦੇ ਹਾਂ ਆਪਾਂ ਆਪਣੀ ਨਵੀਂ ਕਲਾਸ ਦੇ ਵਿੱਚ।